ਕੀ ਕਾਂਗਰਸ ਹਾਈਕਮਾਨ ਨਵਜੋਤ ਸਿੰਘ ਸਿੱਧੂ ਤੋਂ ਨਾਰਾਜ਼ ਹੋ ਚੁੱਕੀ ਆ? ਕਾਂਗਰਸ ਹਾਈਕਮਾਨ ਨੇ ਨਵਜੋਤ ਸਿੰਘ ਸਿੱਧੂ ਨੂੰ ਬਿਲਕੁਲ ਪਾਸੇ ਕਰ ਦਿੱਤਾ ਹੈ। ਕਾਂਗਰਸ ਦੇ ਵਿਚਕਾਰ ਵਾਪਰ ਰਹੀਆਂ ਘਟਨਾਵਾਂ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਸਿੱਧੂ ਜੋੜੇ ਦੀ ਕਾਂਗਰਸ ਦੇ ਵਿੱਚ ਪੋਜੀਸ਼ਨ ਕੀ ਆ, ਕੀ ਵਾਪਸੀ ਹੋ ਪਾਵੇਗੀ ਜਾਂ ਨਹੀਂ। ਜਿੱਥੇ ਇਸ ਨੁਕਤੇ ਤੇ ਅਹਿਮ ਗੱਲਬਾਤ ਕਰਾਂਗੇ ਤੇ ਉੱਧਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਲਗਾਤਾਰ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਲਗਾਤਾਰ ਮੰਥਨ ਕੀਤੇ ਜਾ ਰਹੇ ਨੇ। ਇਹਨਾਂ ਮੀਟਿੰਗਾਂ ਦੇ ਕੀ ਮਾਇਨੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਹਾਸਲ ਕੀ ਹੋ ਰਿਹਾ ਹੈ, ਇਸ ਤੇ ਵੀ ਬਹੁਤ ਅਹਿਮ ਗੱਲਬਾਤ ਕਰਾਂਗੇ। ਤੇ ਉੱਧਰ ਐਮਪੀ ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਮਿਲੂਗੀ ਜਾਂ ਨਹੀਂ ਮਿਲੂਗੀ, ਜਿੱਥੇ ਇਹ ਸਵਾਲ ਬਣਿਆ ਹੋਇਆ ਹੈ, ਉੱਥੇ ਹੀ ਐਮਪੀ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਨੇ ਚੋਣ ਸਰਗਰਮੀਆਂ ਤੇਜ਼ ਕਰ ਦਿੱਤੀਆਂ ਨੇ। ਅਕਾਲੀ ਦਲ ਵਾਰਸ ਪੰਜਾਬ 'ਚ ਕੀ ਹੋਇਆ ਹੈ ਜਾਂ ਆਉਣ ਵਾਲੇ ਦਿਨਾਂ ਵਿੱਚ ਕੀ ਹੋਣ ਜਾ ਰਿਹਾ ਹੈ, ਇਸ ਤੇ ਵੀ ਅਹਿਮ ਗੱਲਬਾਤ ਕਰਾਂਗੇ। ਤੇ ਨਾਲ ਹੀ ਨਾਲ ਗੱਲਬਾਤ ਕਰਾਂਗੇ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਦੀ ਵਾਇਰਲ ਵੀਡੀਓ ਦੀ, ਜਿਸ ਨੇ ਪੰਜਾਬ ਨੂੰ ਭੱਬਲ ਭੂਸੇ ਦੇ ਵਿੱਚ ਪਾ ਰੱਖਿਆ ਹੈ। ਕਦੇ ਦਿੱਲੀ ਵਾਲੇ ਪੰਜਾਬ ਨੂੰ ਨੋਟਿਸ ਭੇਜ ਦਿੰਦੇ ਨੇ, ਪੰਜਾਬ ਵਾਲੇ ਦਿੱਲੀ ਵਾਲਿਆਂ ਨੂੰ ਜਵਾਬ ਭੇਜ ਦਿੰਦੇ ਨੇ, ਅੱਗੋਂ ਫਿਰ ਦਿੱਲੀ ਵਾਲੇ ਨੋਟਿਸ ਭੇਜ ਦਿੰਦੇ ਨੇ ਤੇ ਪੰਜਾਬ ਨੂੰ ਮੁੜ ਜਵਾਬ ਦੇਣ ਦੇ ਲਈ ਤਿਆਰ ਰਹਿਣਾ ਪੈਂਦਾ ਹੈ। ਹੁਣ ਇਸ ਮਾਮਲੇ ਦੇ ਵਿੱਚ ਕੀ ਆ ਤੇ ਕਿਉਂ ਇਸ ਨੂੰ ਪੰਜਾਬ ਦੇ ਵਿੱਚ ਜਾਣਬੁੱਝ ਕੇ ਉਭਾਰਿਆ ਜਾ ਰਿਹਾ, ਇਸ ਤੇ ਬਹੁਤ ਅਹਿਮ ਗੱਲਬਾਤ ਕਰਾਂਗੇ। ਇਹਨਾਂ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸਵਾਗਤ ਕਰੂੰਗਾ। ਅਣਖੀ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਰਖੜਾ ਸਾਹਿਬ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਰ, ਬੀਤੇ ਦਿਨਾਂ ਦੇ ਵਿੱਚ ਕਾਂਗਰਸ ਹਾਈਕਮਾਂਡ ਦੀ ਇੱਕ ਅਹਿਮ ਮੀਟਿੰਗ ਹੁੰਦੀ ਹੈ ਜੀ। ਪੰਜਾਬ ਦੇ ਸੀਨੀਅਰ ਲੀਡਰ ਤਲਬ ਕੀਤੇ ਜਾਂਦੇ ਨੇ ਤੇ ਬਹੁਤ ਸਾਰੀਆਂ ਵਿਚਾਰ ਚਰਚਾਵਾਂ ਨੇ ਜੋ ਉਸ ਮੀਟਿੰਗ ਦੇ ਵਿੱਚ ਕੀਤੀਆਂ ਜਾਂਦੀਆਂ ਨੇ। ਪਰ ਇੱਕ ਵੱਡਾ ਚਿਹਰਾ ਜੋ ਕਿ 2019 ਦੇ ਵਿੱਚ ਲੋਕ ਸਭਾ ਜਦੋਂ ਇਲੈਕਸ਼ਨ ਹੋਈਆਂ ਨੇ, ਉਸ ਵਕਤ ਵੀ ਕਾਂਗਰਸ ਹਾਈਕਮਾਨ ਨੇ ਨਵਜੋਤ ਸਿੰਘ ਸਿੱਧੂ ਨੂੰ ਅੱਗੇ ਰੱਖਿਆ ਜੀ। 2022 ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੁੰਦੀਆਂ ਨੇ, ਉਸ ਵਕਤ ਵੀ ਨਵਜੋਤ ਸਿੰਘ ਸਿੱਧੂ ਸਭ ਤੋਂ ਅੱਗੇ ਸੀ। ਪਰ 2024 ਤੋਂ ਲਗਾਤਾਰ ਇਹ ਦੇਖਣ ਨੂੰ ਮਿਲ ਰਿਹਾ ਕਿ ਨਵਜੋਤ ਸਿੰਘ ਸਿੱਧੂ ਨੂੰ ਸਾਈਡਲਾਈਨ ਕੀਤਾ ਜਾ ਰਿਹਾ ਹੈ ਤੇ ਜਿਵੇਂ ਹੁਣ ਮੀਟਿੰਗ ਦੇ ਵਿੱਚ ਉਹਨਾਂ ਨੂੰ ਨਹੀਂ ਸੱਦਿਆ ਗਿਆ, ਬਾਅਦ ਦੇ ਵਿੱਚ ਉਹ ਇੱਕ ਵੀਡੀਓ ਆਪਣੇ ਸੋਸ਼ਲ ਮੀਡੀਆ ਤੋਂ ਪਾਉਂਦੇ ਨੇ, ਤਾਂ ਇੱਥੋਂ ਇਹ ਅੰਦਾਜ਼ੇ ਲਗਾਏ ਜਾ ਰਹੇ ਨੇ ਕਿ ਕਾਂਗਰਸ ਹਾਈਕਮਾਨ ਨਵਜੋਤ ਸਿੰਘ ਸਿੱਧੂ ਤੋਂ ਨਾਰਾਜ਼ ਹੋ ਚੁੱਕੀ ਹੈ ਜੀ। ਕਿਵੇਂ ਦੇਖਦੇ ਹੋ ਕਿ 2027 ਦੇ ਵਿੱਚ ਨਵਜੋਤ ਸਿੰਘ ਸਿੱਧੂ ਦੇ ਲਈ ਕੋਈ ਵਾਪਸੀ ਦੇ ਲਈ ਰਾਹ ਬਚਿਆ ਹੈ ਜਾਂ ਫਿਰ ਬਿਲਕੁਲ ਹੀ ਸਾਈਡਲਾਈਨ ਕਰ ਦਿੱਤੇ ਗਏ ਨੇ ਜੀ?
ਆਹ ਦੇਖੋ ਰਖੜਾ ਸਾਹਿਬ, ਅੱਜ ਤੋਂ ਇੱਕ ਦਿਨ ਪਹਿਲਾਂ ਜਿਹੜੀ ਮੀਟਿੰਗ ਕਾਂਗਰਸ ਹਾਈਕਮਾਨ ਦੀ ਪੰਜਾਬ ਦੇ ਕਾਂਗਰਸੀ ਨੇਤਾਵਾਂ ਨਾਲ ਹੁੰਦੀ ਹੈ, ਉਹਦੇ ਵਿੱਚ ਪੰਜਾਬ ਕਾਂਗਰਸ ਦੇ ਵੱਡੇ ਚਿਹਰੇ ਜਿਹੜੇ ਨੇ, ਜਿਨ੍ਹਾਂ ਵਿੱਚ ਚਰਨਜੀਤ ਸਿੰਘ ਚੰਨੀ, ਸੁਖਜਿੰਦਰ ਸਿੰਘ ਰੰਧਾਵਾ, ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ, ਡਾਕਟਰ ਅਮਰ ਸਿੰਘ ਔਰ ਦੂਜੇ ਪਾਸੇ ਸਿੰਗਲਾ ਔਰ ਨਾਲੇ ਇੱਕ ਹੋਰ ਲੀਡਰ ਜਿਹੜਾ ਨਾਂ, ਉਹ ਉੱਥੇ ਦਿੱਲੀ ਮੀਟਿੰਗ 'ਚ ਹਾਜ਼ਰ ਹੁੰਦੇ ਆ। ਤਾਂ ਜਿਹਦੇ ਤੋਂ ਸਾਫ਼ ਸੰਕੇਤ ਇਹ ਮਿਲਦਾ ਕਿ ਪੰਜਾਬ ਕਾਂਗਰਸ ਜਿਹੜੀ ਆ, ਮਾਫ ਕਰਨਾ, ਪੰਜਾਬ ਜਿਹੜੀ ਕਾਂਗਰਸ ਹਾਈਕਮਾਨ ਆ, ਕੇਵਲ ਤੇ ਕੇਵਲ ਇਹਨਾਂ ਪੰਜਾਂ ਚਿਹਰਿਆਂ ਨੂੰ ਹੀ ਪੰਜਾਬ ਦੇ ਵਿੱਚ ਇਸ ਵੇਲੇ ਸੀਨੀਅਰ ਜਿਹੜਾ ਉਹ ਮੰਨਦੀ ਆ। ਤੇ ਬਕਾਇਦਾ ਤੌਰ ਤੇ ਉਸ ਮੀਟਿੰਗ 'ਚ ਅੰਬਿਕਾ ਸੋਨੀ ਵੀ ਹੁੰਦੇ ਆ, ਕੇਸੀ ਵੇਣੂਗੋਪਾਲ ਵੀ ਹੁੰਦੇ ਆ, ਪਰ ਜੇ ਨਹੀਂ ਹੁੰਦੇ ਤਾਂ ਉੱਥੇ ਨਵਜੋਤ ਸਿੰਘ ਸਿੱਧੂ ਨਹੀਂ ਹੁੰਦੇ।
ਤਾਂ ਜਿੱਥੋਂ ਆਪ ਹੀ ਇਹ ਅੰਦਾਜ਼ਾ ਲਾਇਆ ਜਾ ਸਕਦਾ ਕਿ ਨਵਜੋਤ ਸਿੰਘ ਸਿੱਧੂ ਦੀ ਪਤਨੀ ਜਿਹੜੀ 2 ਜਾਂ ਹਫ਼ਤਾ ਜਾਂ ਮਹੀਨਾ ਪਹਿਲਾਂ ਇਹ ਗੱਲ ਕਹਿ ਰਹੇ ਸੀ ਕਿ ਨਵਜੋਤ ਸਿੰਘ ਸਿੱਧੂ ਕੇਵਲ ਉਸ ਪਾਰਟੀ ਦਾ ਸਾਥ ਦੇਣਗੇ ਕਿ ਜਿਹੜੇ ਉਹਨੂੰ ਮੁੱਖ ਮੰਤਰੀ ਦਾ ਚਿਹਰਾ ਐਲਾਨਣਗੇ, ਉਮੀਦਵਾਰ ਦੇ ਰੂਪ ਦੇ ਵਿੱਚ ਉਹਨਾਂ ਨੂੰ ਅੱਗੇ ਲਿਆਉਣਗੇ, ਤੇ ਜਾਂ ਫਿਰ ਕਾਂਗਰਸ ਦੀ ਗੱਲ ਲਈ 500 ਕਰੋੜ ਦੇ ਅਟੈਚੀ ਦੀ ਵੀ ਗੱਲ ਚੱਲੀ, ਪਰ ਬਹੁਤ ਕੁਝ ਨਵਜੋਤ ਕੌਰ ਸਿੱਧੂ ਵੱਲੋਂ ਗੱਲਾਂ ਜਿਹੜੀਆਂ ਕੀਤੀਆਂ ਗਈਆਂ। ਤਾਂ ਗੱਲ ਇਸ ਮੀਟਿੰਗ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੀ ਗੈਰ ਹਾਜ਼ਰੀ ਬਿਲਕੁਲ ਸਾਰਿਆਂ ਨੂੰ ਸਾਹਮਣੇ ਦਿਖਾਈ ਦਿੱਤੀ, ਤਾਂ ਜਿਸ ਤੋਂ ਸਾਫ਼ ਸੰਕੇਤ ਨਹੀਂ, ਇਹ ਤਾਂ ਸਪਸ਼ਟ ਹੋ ਚੁੱਕਾ ਕਿ ਕਾਂਗਰਸ ਹਾਈਕਮਾਨ ਦੀ ਨਜ਼ਰ ਦੇ ਵਿੱਚ ਪੰਜਾਬ ਦੇ ਅੰਦਰ ਜਾਂ ਪੰਜਾਬ ਦੀ ਰਾਜਨੀਤੀ ਦੇ ਵਿੱਚ ਹੁਣ ਨਵਜੋਤ ਸਿੰਘ ਸਿੱਧੂ ਕੋਈ ਉਹ ਚਿਹਰਾ ਨਹੀਂ ਹੈਗਾ ਕਿ ਜਿਹਦੇ ਤੇ ਕੋਈ ਦਾਅ ਖੇਡਿਆ ਜਾ ਸਕੇ। ਮੁੱਖ ਮੰਤਰੀ ਤਾਂ ਬੜੇ ਦੂਰ ਦੀ ਗੱਲ, ਉਹਨਾਂ ਨੂੰ ਉਸ ਸੀਨੀਅਰ ਨੇਤਾਵਾਂ ਦੀ ਕਤਾਰ ਦੇ ਵਿੱਚ ਵੀ ਨਹੀਂ ਸੱਦਿਆ ਕਿ ਜਿਹੜੇ ਉੱਥੇ ਆਣ ਕੇ ਕੋਈ ਪੰਜਾਬ ਦੀ ਰਾਜਨੀਤੀ ਜਾਂ ਪੰਜਾਬ ਦੇ ਮਸਲੇ ਜਾਂ ਪੰਜਾਬ ਦੇ ਮੁੱਦਿਆਂ ਦੇ ਸੰਬੰਧੀ ਉਹ ਗੱਲ ਕਰ ਸਕਣ। ਇਹ ਤਾਂ ਇੱਕ ਸਾਫ਼ ਸੰਕੇਤ ਇੱਥੋਂ ਮਿਲ ਜਾਂਦਾ ਕਿ ਜਿੱਥੇ ਪੰਜਾਬ ਦੇ ਉਹ ਲੀਡਰ ਸੱਦੇ ਗਏ, ਉਹਨਾਂ ਵਿੱਚ ਨਵਜੋਤ ਸਿੰਘ ਸਿੱਧੂ ਦਾ ਨਾਮ ਵੀ ਨਹੀਂ ਸੀ। ਤੇ ਫਿਰ ਉਸ ਤੋਂ ਅਗਲੇ ਦਿਨ ਨਵਜੋਤ ਸਿੱਧੂ ਦਾ ਇੱਕ ਟਵੀਟ ਆ ਜਾਂਦਾ, ਟਵੀਟ ਕਹ ਲਓ ਜਾਂ ਉਹਦੀ ਇੰਸਟਾਗ੍ਰਾਮ ਤੇ ਪੋਸਟ ਆ ਜਾਂਦੀ, ਜਿਹਦੇ ਵਿੱਚ ਉਹ ਸ਼ੇਰ ਦੇ ਅੰਦਾਜ਼ 'ਚ ਗੱਲ ਕਹਿੰਦੇ ਆ, ਦਫਾ ਕੀਜੀਏ ਸਭੀ ਕੋ, ਚਾय ਕਾ ਆਨੰਦ ਲੀਜੀਏ, ਅਕੇਲੇ ਚਾय ਕਾ ਆਨੰਦ ਲੀਜੀਏ। ਸ਼ੇਰ ਮੈਨੂੰ ਪੂਰਾ ਯਾਦ ਨਹੀਂ, ਪਰ ਉਹਦੇ 'ਚ ਇਹ ਦੋ ਲਾਈਨਾਂ ਸਾਫ਼ ਜਿਹੜੀਆਂ ਜ਼ਾਹਰ ਨੇ। ਤਾਂ ਜਿੱਥੋਂ ਜ਼ਾਹਿਰ ਹੁੰਦਾ ਕਿ ਨਵਜੋਤ ਸਿੰਘ ਸਿੱਧੂ ਨੂੰ ਆਪਣੇ ਭਵਿੱਖ ਦਾ ਕਾਂਗਰਸ ਦੇ ਵਿੱਚ ਕੀ ਭਵਿੱਖ ਹੈਗਾ, ਉਹ ਜ਼ਾਹਿਰ ਜਿਹੜਾ ਉਹ ਹੋ ਚੁੱਕਾ ਜਾਂ ਉਹਨਾਂ ਨੂੰ ਇਸ ਗੱਲ ਦਾ ਜਿਹੜਾ ਪਤਾ ਲੱਗ ਚੁੱਕਾ ਆ। ਸ਼ਾਇਦ ਤਾਂ ਹੀ ਉਹਨਾਂ ਵੱਲੋਂ ਇਹ ਜਿਹੜੀ ਪੋਸਟ ਜਿਹੜੀ ਆ ਉਹ ਪਾਈ ਗਈ ਆ, ਇਹ ਸ਼ੇਰ ਜਿਹੜਾ ਉਹ ਦੱਸਿਆ ਗਿਆ, ਜਿਹਦੇ ਵਿੱਚ ਉਹ ਚਾਹ ਦਾ ਕੱਪ ਪੀਂਦੇ ਹੋਏ, ਲੁਤਫ ਲੈਂਦੇ ਹੋਏ ਤੇ ਇਹ ਸ਼ੇਅਰ ਕਰਦੇ। ਰਖੜਾ ਜੀ, ਗੱਲ ਇਹ ਆ ਕਿ ਨਵਜੋਤ ਸਿੰਘ ਸਿੱਧੂ ਪੰਜਾਬ ਦੇ ਉਹਨਾਂ ਕਾਂਗਰਸੀ ਲੀਡਰਾਂ ਵਿੱਚੋਂ ਨੇ ਜਿਹੜੇ ਆਪਣੇ ਆਪ ਨੂੰ ਉਹ ਸੀਨੀਅਰ ਕੈਟਾਗਰੀ 'ਚ ਸਮਝਦੇ ਆ ਕਿ ਪੰਜਾਬ ਦੇ ਵਿਜ਼ਨ ਦੇ ਸੰਬੰਧੀ ਜਾਂ ਬਹੁਤ ਕੁਝ ਉਹਨਾਂ ਕੋਲ ਹੈਗਾ। ਪਰ ਜਦੋਂ ਬੀਤੇ ਸਮੇਂ ਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਰਾਜਸੀ ਗਤੀਵਿਧੀਆਂ ਨੇ, ਸਰਗਰਮੀਆਂ ਨੇ, ਬਿਲਕੁਲ ਚੁੱਪ ਨੇ, ਤੇ ਕਾਂਗਰਸ ਵੀ ਇੱਕ ਵਿੱਥ ਬਣਾ ਕੇ ਜਿਹੜੀ ਬੀਤੇ ਦੌਰ ਤੋਂ ਚੱਲ ਰਹੀ ਆ। ਨਹੀਂ ਤਾਂ ਦੇਸ਼ ਦੇ ਅੰਦਰ ਕਿਸੇ ਵੀ ਕੋਨੇ ਵਿੱਚ ਚੋਣ ਹੋਵੇ ਤਾਂ ਕਾਂਗਰਸ ਹਾਈਕਮਾਨ ਉਹਨਾਂ ਨੂੰ ਸਟਾਰ ਪ੍ਰਚਾਰਕ ਬਣਾ ਕੇ ਭੇਜਦੀ ਰਹੀ ਆ, ਪਰ ਬੀਤੇ ਲੰਮੇ ਸਮੇਂ ਤੋਂ ਉਹ ਇਸ ਉਹਨਾਂ ਦੀ ਲਿਸਟ ਵਿੱਚ ਉਹਨਾਂ ਦਾ ਨਾਮ ਜਿਹੜਾ ਉਹ ਸ਼ਾਮਲ ਨਹੀਂ ਹੈਗਾ। ਤੇ ਬੀਤੇ ਸਮੇਂ ਦੇ ਵਿੱਚ ਜਦੋਂ ਰੌਲਾ ਪਿਆ ਸੀ, ਜਦੋਂ ਸੰਸਦ ਰੋਜ਼ ਦਾ ਇਜਲਾਸ ਚੱਲ ਰਿਹਾ ਸੀ ਤੇ ਨਵਜੋਤ ਕੌਰ ਸਿੱਧੂ ਵੱਲੋਂ ਇੱਕ ਸਟੇਟਮੈਂਟ ਦਿੱਤੀ ਗਈ ਜਿਹੜੀ ਕਾਫੀ ਚਰਚਾ ਦਾ ਵਿਸ਼ਾ ਬਣੀ, ਜਿਹਦੇ ਆਧਾਰ ਤੇ ਰਾਜਾ ਵੜਿੰਗ ਵੱਲੋਂ ਨਵਜੋਤ ਕੌਰ ਸਿੱਧੂ ਨੂੰ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਮੁਅੱਤਲ ਕਰ ਦਿੱਤਾ ਗਿਆ। ਤਾਂ ਉਦੋਂ ਪਤਾ ਲੱਗਾ ਸੀ ਕਿ ਸਿੱਧੂ ਜੋੜਾ ਦਿੱਲੀ ਦੇ ਵਿੱਚ ਗਿਆ ਤੇ ਦਿੱਲੀ ਦੇ ਵਿੱਚ ਜਾ ਕੇ ਉਹਨਾਂ ਨੇ ਕਾਂਗਰਸ ਹਾਈਕਮਾਨ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੂੰ ਜਿਹੜਾ ਟਾਈਮ ਜਿਹੜਾ ਨਹੀਂ ਮਿਲਿਆ ਤੇ ਬੇਰੰਗ ਵਾਪਸ ਆ ਗਏ। ਉਸ ਤੋਂ ਬਾਅਦ ਕੋਈ ਵੀ ਸਰਗਰਮੀ ਜਿਹੜੀ ਆ ਨਵਜੋਤ ਕੌਰ ਸਿੱਧੂ ਦੀ ਜਾਂ ਨਵਜੋਤ ਸਿੰਘ ਸਿੱਧੂ ਦੀ ਨਜ਼ਰ ਜਿਹੜੀ ਆ ਉਹ ਨਹੀਂ ਆਈ।
ਬਿਲਕੁਲ।
ਹਾਲਾਂਕਿ ਲੋਕ ਆਸ ਕਰਦੇ ਸੀ ਕਿ ਸਿੱਧੂ ਜੋੜਾ ਔਰ ਖਾਸ ਕਰਕੇ ਡਾਕਟਰ ਮਾਫ ਕਰਨਾ ਨਵਜੋਤ ਸਿੰਘ ਸਿੱਧੂ ਪ੍ਰਿਯੰਕਾ ਗਾਂਧੀ ਦੇ ਬੜੇ ਕਲੋਜ਼ ਨੇ, ਪਰ ਬੀਤੇ 1.5 ਜਾਂ 2 ਮਹੀਨਿਆਂ ਤੋਂ ਪ੍ਰਿਯੰਕਾ ਗਾਂਧੀ ਦੇ ਨਾਲ ਵੀ ਉਹਨਾਂ ਦੀ ਕੋਈ ਵੀ ਤਸਵੀਰ ਜਿਹੜੀ ਆ ਉਹ ਜਿਹੜੀ ਸਾਹਮਣੇ ਨਹੀਂ ਆਈ। ਤੇ ਦੂਜੇ ਪਾਸੇ ਕੁਝ ਰਾਜਸੀ ਹਲਕਿਆਂ 'ਚ ਇਹ ਵੀ ਚਰਚਾਵਾਂ ਨੇ ਕਿ ਜਿਸ ਤਰੀਕੇ ਨਾਲ ਇੱਥੇ ਕਾਂਗਰਸ 'ਚ ਰਫੜ ਜਿਹੜਾ ਪਿਆ, ਉੱਪਰਲੀ ਹਾਈਕਮਾਨ ਦੇ ਵਿੱਚ ਵੀ ਪ੍ਰਿਯੰਕਾ ਗਾਂਧੀ ਔਰ ਰਾਹੁਲ ਗਾਂਧੀ ਦੇ ਵਿਚਕਾਰ ਵੀ ਸਭ ਕੁਝ ਜਿਹੜਾ ਉਹ ਠੀਕ ਨਹੀਂ ਹੈਗਾ। ਜਿਸ ਤਰੀਕੇ ਦੀਆਂ ਖਬਰਾਂ ਨੇ, ਕਹਿੰਦੇ ਉਹ ਵੀ ਚਾਹੁੰਦੇ ਨੇ ਕਿ ਰਾਹੁਲ ਗਾਂਧੀ ਚਾਹੁੰਦੇ ਨੇ ਕਿ ਪ੍ਰਿਯੰਕਾ ਗਾਂਧੀ ਦਾ ਆਧਾਰ ਕੇਰਲਾ ਦੇ ਵਿੱਚ ਓਨਾ ਨਾ ਬਣੇ ਜਿੰਨਾ ਹੋਣਾ ਚਾਹੀਦਾ, ਜਿਸ ਤਰੀਕੇ ਨਾਲ ਪ੍ਰਿਯੰਕਾ ਗਾਂਧੀ ਦਾ ਕੱਦ ਦਿਨੋਂ ਦਿਨ ਵੱਧ ਰਿਹਾ। ਇਹ ਚਰਚਾਵਾਂ ਨੇ ਜਿਨ੍ਹਾਂ ਦੀ ਮੈਂ ਪੁਸ਼ਟੀ ਜਿਹੜੀ ਆ ਉਹ ਨਹੀਂ ਕਰਦਾ। ਪਰ ਹੁਣ ਜਿਸ ਤਰੀਕੇ ਦੀਆਂ ਇਹ ਸਾਹਮਣੇ ਆਈ ਹੈ ਸਥਿਤੀ, ਹੁਣ ਇਹਦੇ ਵਿੱਚ ਰਾਜਾ ਵੜਿੰਗ ਵੱਲੋਂ, ਮਾਫ ਕਰਦਾ, ਨਵਜੋਤ ਸਿੰਘ ਸਿੱਧੂ ਵੱਲੋਂ ਤਾਂ ਤੁਸੀਂ ਗੱਲ ਮੈਨੂੰ ਪੁੱਛ ਲਈ ਕਿ ਨਵਜੋਤ ਸਿੰਘ ਸਿੱਧੂ ਦੀ ਗੈਰ ਹਾਜ਼ਰੀ ਜਿਹੜੀ ਆ ਉਹ ਕੀ ਦਰਸਾਉਂਦੀ ਹੈ, ਕਿ ਕਾਂਗਰਸ ਹਾਈਕਮਾਨ ਦਾ ਜਿਹੜਾ ਮਨ ਆ ਉਹ ਭਰ ਚੁੱਕਾ ਆ ਜਾਂ ਨਵਜੋਤ ਸਿੰਘ ਸਿੱਧੂ ਨੂੰ ਆਪਣੇ ਭਵਿੱਖ ਦਾ ਪਤਾ ਲੱਗ ਚੁੱਕਾ, ਜਿਸ ਕਰਕੇ ਉਹਨਾਂ ਵੱਲੋਂ ਇਹ ਜਿਹੜੀ ਆ ਪੋਸਟ ਜਿਹੜੀ ਆ ਜਾਂ ਇਹ ਵੀਡੀਓ ਜਿਹੜਾ ਪਾਇਆ ਗਿਆ। ਰਖੜਾ ਜੀ, ਅਗਰ ਵੇਖਿਆ ਜਾਏ ਤਾਂ ਇਸ ਮੀਟਿੰਗ ਨੇ ਕਾਂਗਰਸ ਹਾਈਕਮਾਨ ਦੀ ਉਹ ਸੁਪਰਮੇਸੀ ਨੂੰ ਜ਼ਰੂਰ ਸਿੱਧ ਕਰ ਦਿੱਤਾ, ਜਿਹਦੇ ਵੱਲੋਂ ਇਹ ਸਮਝਿਆ ਜਾਂਦਾ ਸੀ ਕਿ ਕਾਂਗਰਸ ਹਾਈਕਮਾਨ ਜਿਹੜੀ ਆ ਬੜੀ ਛੇਤੀ ਜਿਹੜੀ ਆ ਝੁਕ ਜਾਂਦੀ ਆ, ਬੜੀ ਛੇਤੀ ਡਾਵਾਂਡੋਲ ਹੋ ਜਾਂਦੀ ਆ। ਪਰ ਜਿਸ ਤਰੀਕੇ ਨਾਲ ਇਸ ਮੀਟਿੰਗ ਦੀਆਂ ਖਬਰਾਂ ਸਾਹਮਣੇ ਆਈਆਂ ਨੇ, ਇਸ ਮੀਟਿੰਗ ਦੇ ਵਿੱਚ ਸਾਰੇ ਨੇਤਾ ਜਿਹੜੇ ਕਾਂਗਰਸ ਦੇ ਜਿੰਨੇ ਪੰਜਾਬ ਕਾਂਗਰਸ ਦੇ ਜਿਹੜੇ ਚੋਟੀ ਦੇ ਨੇਤਾ ਨੇ, ਜਿਹੜੇ ਸਾਰੇ ਮੁੱਖ ਮੰਤਰੀ ਦੇ ਦਾਅਵੇਦਾਰ ਸਮਝਦੇ ਸੀ ਜਾਂ ਬਣਨਾ ਚਾਹੁੰਦੇ ਸੀ, ਉਹਨਾਂ ਨੂੰ ਇੱਕ ਸਾਫ਼ ਸੰਦੇਸ਼ ਦੇ ਦਿੱਤਾ ਗਿਆ ਕਿ ਕੋਈ ਵੀ ਬੰਦਾ ਪਾਰਟੀ ਦੀ ਨੀਤੀਆਂ ਤੋਂ ਬਾਹਰ ਜਾ ਕੇ ਆਪਣੀਆਂ ਸਰਗਰਮੀਆਂ ਨਾ ਕਰੇ। ਜਿਸ ਤਰੀਕੇ ਨਾਲ ਰਾਹੁਲ ਗਾਂਧੀ ਦੇ ਬੋਲ ਸਾਹਮਣੇ ਆ ਰਹੇ ਆ ਕਿ ਹਾਂ ਵੀ ਪਾਰਟੀ ਵਾਸਤੇ ਜਿਹੜਾ ਕੰਮ ਕਰੋ, ਬਾਕੀ ਗੱਲਾਂ ਜਿਹੜਾ ਮੁੱਖ ਮੰਤਰੀ ਬਣਾਉਣਾ ਉਹ ਪਾਰਟੀ ਹਾਈਕਮਾਨ ਨੇ ਬਣਾਉਣਾ, ਨਾ ਕਿ ਤੁਸੀਂ ਆਪਣੇ ਪੱਧਰ ਤੇ ਬਣਨਾ। ਸੋ ਇਹ ਸੰਕੇਤ ਜਿਨ੍ਹਾਂ ਨੇ ਚਰਚਾ ਛੇੜੀ ਉਹਨਾਂ ਵਾਸਤੇ ਵੀ ਹਾਈਕਮਾਨ ਐਰਕਵੇ ਨੇ ਇਸ ਵੇਲੇ ਬਹੁਤ ਜਿਹੜਾ ਉਹ ਸਖਤ ਆ ਤੇ ਦੂਜੇ ਨੇਤਾਵਾਂ ਸੰਬੰਧੀ ਵੀ। ਹਾਲਾਂਕਿ ਇਹ ਚਰਚਾਵਾਂ ਨੇ ਕਿ ਜਿਸ ਤਰੀਕੇ ਨਾਲ ਸੰਕੇਤ ਦਿੱਤੇ ਗਏ ਕਿ ਨਹੀਂ ਭਈ ਪਾਰਟੀ ਲੀਡਰਸ਼ਿਪ ਵਿੱਚ ਕਿਸੇ ਕਿਸਮ ਦੀ ਕੋਈ ਤਬਦੀਲੀ ਨਹੀਂ ਹੋਊਗੀ, ਕਿਸੇ ਕਿਸਮ ਦਾ ਕੋਈ ਉਸੇ ਤਰੀਕੇ ਨਾਲ ਚੱਲੂਗਾ, ਪਰ ਜਿਹੜੇ ਅੰਦਰਲੇ ਸੂਤਰ ਉਹ ਦੱਸਦੇ ਨੇ ਕਿ ਪਾਰਟੀ ਹਾਈਕਮਾਨ ਜਿਹੜੀ ਆ ਕਾਂਗਰਸ ਦਾ, ਜਿਹੜਾ ਪੰਜਾਬ ਕਾਂਗਰਸ ਦਾ ਇੱਕ ਕਲੇਸ਼ ਆ, ਇਸ ਨੂੰ ਬੜੀ ਗੰਭੀਰਤਾ ਨਾਲ ਉਹਨਾਂ ਨੇ ਲਿਆ। ਬੇਸ਼ੱਕ ਸਾਂਝੇ ਪਲੇਟਫਾਰਮ ਤੇ ਖਿਲਾਰ ਕੇ ਫੋਟੋਆਂ ਵੀ ਖਿਚਾ ਦਿੱਤੀਆਂ ਗਈਆਂ, ਪਰ ਜਿਸ ਤਰੀਕੇ ਨਾਲ ਕਹਿੰਦੇ ਮੀਟਿੰਗ ਤੋਂ ਬਾਅਦ ਜਿਹੜੀ 1-to-1 meeting ਹੋਈ ਆ, ਉਹਦੇ ਵਿੱਚ ਕਹਿੰਦੇ ਹਰ ਨੇਤਾ ਨੇ ਆਪਣੀ ਭੜਾਸ ਜਿਹੜੀ ਆ ਉਹ ਕਾਂਗਰਸ ਹਾਈਕਮਾਨ ਦੇ ਉੱਚ ਕੋਟੀ ਦੇ ਨੇਤਾਵਾਂ ਦੇ ਸਾਹਮਣੇ ਜਿਹੜੀ ਉਹ ਕੱਢੀ ਆ, ਤੇ ਜਿੱਥੇ ਉਹਨਾਂ ਨੇਤਾਵਾਂ ਨੇ ਇਕੱਲੇ ਇਕੱਲੇ ਨੂੰ ਇਹ ਭਰੋਸਾ ਦਿੱਤਾ ਕਿ ਠੀਕ ਆ, ਜਦੋਂ ਜਨਰਲ ਮੀਟਿੰਗ ਹੋਈ ਆ ਉਦੋਂ ਹੋਰ ਕੁਝ ਆਧਾਰ ਜਨਰਲ ਪਾਰਟੀ ਦੇ ਨੀਤੀਗਤ ਆਧਾਰ ਤੇ ਵਿਚਾਰ ਜਿਹੜਾ ਪੈਰਾਮੀਟਰ ਅਪਣਾਏ ਗਏ। ਬਾਕੀ ਇਹ ਗੱਲ ਜ਼ਰੂਰ ਕਹੀ ਗਈ 1-to-1 meeting ਤੋਂ ਬਾਅਦ ਜਿਹੜੀ, ਹਾਲਾਂਕਿ ਇਹ ਤਾਂ ਪਤਾ ਨਹੀਂ, ਪਰ ਇਹ ਗੱਲ ਸੰਕੇਤ ਦਿੱਤੇ ਗਏ ਕਿ ਠੀਕ ਆ, ਸਾਰਿਆਂ ਨਾਲ ਹੱਕਰਸੀ ਜਿਹੜੀ ਜ਼ਰੂਰ ਕੀਤੀ ਜਾਊਗੀ। ਔਰ ਜਿਹਦੇ ਕਰਕੇ ਪਤਾ ਲੱਗਾ ਕਿ ਆਉਂਦਿਆਂ ਦਿਨਾਂ 'ਚ ਖਾਸ ਤੌਰ ਤੇ ਮਾਰਚ, ਅਪ੍ਰੈਲ, ਫਰਵਰੀ ਦੇ ਲਾਸਟ ਜਾਂ ਮਾਰਚ ਦੇ ਪਹਿਲੇ ਹਫ਼ਤੇ ਤੱਕ ਇਹ ਕਾਂਗਰਸ ਦੀ, ਪੰਜਾਬ ਕਾਂਗਰਸ ਦੇ ਜਿਹੜੇ ਵਿੱਚ ਜਿਹੜੀਆਂ ਮਹੱਤਵਪੂਰਨ ਜਿਹੜੀਆਂ ਤਬਦੀਲੀਆਂ ਆ ਉਹ ਕੀਤੀਆਂ ਜਾ ਸਕਦੀਆਂ ਨੇ, ਜਿਹਦੇ ਵਿੱਚ ਪ੍ਰਧਾਨ ਵੀ ਨਵਾਂ ਲਾਇਆ ਜਾ ਸਕਦਾ, LOP leader ਵੀ ਨਵਾਂ ਲਾਇਆ ਜਾ ਸਕਦਾ, ਦੂਜੇ ਪਾਸੇ ਜਥੇਬੰਦਕ ਢਾਂਚੇ ਦੇ ਵਿੱਚ ਵੀ ਕੁਝ ਜਿਹੜੀਆਂ ਤਬਦੀਲੀਆਂ ਨੇ ਉਹ ਕੀਤੀਆਂ ਜਾ ਸਕਦੀਆਂ ਨੇ। ਪਰ ਇਸ ਮੀਟਿੰਗ ਨੇ ਇਹ ਇੱਕ ਗੱਲ ਜ਼ਰੂਰ ਸਿੱਧ ਕਰ ਦਿੱਤੀ ਹੈ ਕਿ ਜਿਹੜੀ ਪਾਰਟੀ ਹਾਈਕਮਾਨ ਆ ਇਸ ਵੇਲੇ ਕਿਸੇ ਵੀ ਕੀਮਤ ਦੇ ਵਿੱਚ ਪਾਰਟੀ ਦੇ ਅੰਦਰ ਅਨੁਸ਼ਾਸਨਹੀਨਤਾ ਨੂੰ ਬਰਦਾਸ਼ਤ ਜਿਹੜਾ ਉਹ ਨਹੀਂ ਕਰਦੀ, ਚਾਹੇ ਉਹ ਕਿੱਡਾ ਵੀ ਚਿਹਰਾ ਕਿਉਂ ਨਾ ਹੋਵੇ, ਚਾਹੇ ਉਹ ਚਰਨਜੀਤ ਸਿੰਘ ਚੰਨੀ ਹੋਵੇ, ਚਾਹੇ ਰਾਜਾ ਵੜਿੰਗ ਹੋਵੇ, ਚਾਹੇ ਕੋਈ ਵੀ ਪ੍ਰਤਾਪ ਸਿੰਘ ਬਾਜਵਾ ਹੋਵੇ, ਚਾਹੇ ਸੁਖਜਿੰਦਰ ਸਿੰਘ ਰੰਧਾਵਾ ਹੋਵੇ। ਪਾਰਟੀ ਹਾਈਕਮਾਨ ਨੇ ਇਹ ਸੰਕੇਤ ਦੇਣ ਦਾ ਜਿਹੜਾ ਜ਼ਰੂਰ ਯਤਨ ਜਿਹੜਾ ਉਹ ਕੀਤਾ ਔਰ ਦਿੱਤਾ ਵੀ ਹੈਗਾ, ਜਿਸ ਤਰੀਕੇ ਨਾਲ ਸਾਰੇ ਲੀਡਰਾਂ ਨੂੰ ਸਖਤ ਸੰਦੇਸ਼ ਜਿਹੜੇ ਉਹ ਦਿੱਤੇ ਗਏ ਆ। ਦੂਜੇ ਪਾਸੇ ਇਹ ਵੀ ਗੱਲ ਪਤਾ ਲੱਗੀ ਕਿ ਜਿਹੜੀ ਕਾਂਗਰਸ ਦੀ ਹਾਈਕਮਾਨ ਆ ਉਹ ਕਿਸੇ ਵੀ ਸੂਰਤ ਵਿੱਚ ਇਹਨਾਂ ਨੇਤਾਵਾਂ ਦੇ ਵਿੱਚੋਂ ਕਿਸੇ ਨੂੰ ਵੀ ਕੈਪਟਨ ਅਮਰਿੰਦਰ ਸਿੰਘ ਵਰਗਾ ਚਿਹਰਾ ਜਿਹੜਾ ਆ ਉਹ ਨਹੀਂ ਬਣਨ ਦੇਣਾ ਚਾਹੁੰਦੀ, ਕਿਉਂਕਿ ਅਗਰ ਵੇਖਿਆ ਜਾਵੇ ਤਾਂ ਕਾਂਗਰਸ ਵਿੱਚ ਕੈਪਟਨ ਅਮਰਿੰਦਰ ਸਿੰਘ ਦਾ ਜਿੰਨਾ ਕੱਦ ਸੀ ਪੰਜਾਬ ਕਾਂਗਰਸ ਦੇ ਵਿੱਚ ਜਾਂ ਕਾਂਗਰਸ ਹਾਈਕਮਾਨ ਦੇ ਵਿੱਚ, ਓਨਾ ਮੇਰਾ ਖਿਆਲ ਇਹਨਾਂ ਪੰਜਾਂ ਲੀਡਰਾਂ ਦਾ ਵੀ ਜਾਂ ਛੇਆਂ ਲੀਡਰਾਂ ਦਾ ਵੀ ਓਨਾ ਕੱਦ ਨਹੀਂ ਹੈਗਾ ਜਿੰਨਾ ਕੈਪਟਨ ਅਮਰਿੰਦਰ ਸਿੰਘ ਦਾ ਸੀ। ਤਾਂ ਫਿਰ ਕੈਪਟਨ ਅਮਰਿੰਦਰ ਸਿੰਘ ਨੇ 4.5 ਸਾਲ ਪੰਜਾਬ 'ਚ ਜਿਹੜੀ ਸਰਕਾਰ ਚਲਾਈ ਆਪਣੀ ਮਨਮਰਜ਼ੀ ਦੇ ਨਾਲ ਚਲਾਈ, ਤਾਂ ਉਸ ਵਕਤ ਕਾਂਗਰਸ ਵਿੱਚ ਕੈਪਟਨ ਅਮਰਿੰਦਰ ਸਿੰਘ ਨੂੰ ਸਾਈਡਲਾਈਨ ਕਰਨ ਵਾਸਤੇ ਨਵਜੋਤ ਸਿੰਘ ਸਿੱਧੂ ਨੂੰ ਲਿਆਂਦਾ ਗਿਆ, ਜਿਹਦੇ ਸੰਬੰਧੀ ਨਵਜੋਤ ਸਿੰਘ ਸਿੱਧੂ ਵੀ ਕਈ ਵਾਰੀ ਕਹਿੰਦੇ ਆ ਕਿ ਹਾਂ ਮੈਨੂੰ ਵਰਤਿਆ ਗਿਆ। ਤਾਂ ਉਸ ਵੇਲੇ ਕੈਪਟਨ ਅਮਰਿੰਦਰ ਸਿੰਘ ਦੇ ਕੱਦ ਦਾ ਜੇ ਨੇਤਾ ਸੀ ਤਾਂ ਨਵਜੋਤ ਸਿੰਘ ਸਿੱਧੂ ਹੀ ਸੀ, ਜਿਹਨੂੰ ਆਧਾਰ ਬਣਾ ਕੇ ਲੋਕ ਉਹਦੇ ਮਗਰ ਤੁਰਨਾ ਪਸੰਦ ਕਰਦੇ ਸਨ, ਲੋਕ ਉਸ ਨੂੰ ਇਮਾਨਦਾਰ ਨੇਤਾ ਦੇ ਰੂਪ 'ਚ ਮੰਨਦੇ ਸਨ, ਤਾਂ ਫਿਰ ਉਸ ਨੂੰ ਲਿਆਂਦਾ।
ਬਿਲਕੁਲ, ਜਿਵੇਂ ਅਣਖ ਸਰ ਮੈਂ ਸ਼ੁਰੂਆਤ ਦੇ ਵਿੱਚ ਵੀ ਗੱਲ ਕੀਤੀ ਕਿ ਜਦੋਂ 2019 ਦੀਆਂ ਲੋਕ ਸਭਾ ਚੋਣਾਂ ਸੀ ਤਾਂ ਉਸ ਵਕਤ ਵੀ ਨਵਜੋਤ ਸਿੰਘ ਸਿੱਧੂ ਨੂੰ ਅੱਗੇ ਕੀਤਾ ਗਿਆ, 2022 ਦੇ ਵਿੱਚ ਵੀ ਨਵਜੋਤ ਸਿੰਘ ਸਿੱਧੂ ਨੂੰ ਹੀ ਅੱਗੇ ਕਰਕੇ ਚੋਣਾਂ ਜੋ ਲੜੀ ਗਈ ਸੀ, ਪਰ ਹੁਣ ਉਸ ਤਰ੍ਹਾਂ ਦੀ ਪੋਜੀਸ਼ਨ ਆ ਜੋ ਉਹਨਾਂ ਦੀ ਨਹੀਂ ਦੇਖਣ ਨੂੰ ਮਿਲ ਰਹੀ ਜੀ।
ਮੈਂ ਉਹੀ ਲੱਗਾ ਸਾਂ ਗੱਲ ਕਰਦਾ ਕਿ ਜਦੋਂ ਫਿਰ ਉਸ ਨੂੰ ਵਰਤਿਆ ਗਿਆ, ਕੈਪਟਨ ਅਮਰਿੰਦਰ ਸਿੰਘ ਨੂੰ ਸਾਈਡਲਾਈਨ ਕਰਕੇ ਨਵਜੋਤ ਸਿੰਘ ਸਿੱਧੂ ਨੂੰ ਅੱਗੇ ਲਿਆਂਦਾ ਜਾਂਦਾ, ਤਾਂ ਫਿਰ ਨਵਜੋਤ ਸਿੰਘ ਸਿੱਧੂ ਜਦੋਂ ਆਉਂਦੇ ਆ ਤਾਂ ਫਿਰ ਉਹਨਾਂ ਦੀਆਂ ਗਤੀਵਿਧੀਆਂ ਵੀ ਜਿਹੜੀਆਂ ਸੀ ਪਾਰਟੀ ਜਿਹੜੀ ਹਾਈ ਕਮਾਨ ਦੇ ਮੁਤਾਬਕ ਜਿਹੜੀਆਂ ਉਹ ਨਹੀਂ ਚੱਲੀਆਂ। ਮੈਨੂੰ ਯਾਦ ਆ ਕਿ ਅੰਮ੍ਰਿਤਸਰ ਦੇ ਵਿੱਚ ਪਤਾ ਨਹੀਂ ਕਿਸ ਥਾਂ ਤੇ ਜਿਹੜੀ ਕਾਂਗਰਸ ਦੀ ਹਾਈ ਕਮਾਨ ਉੱਥੇ ਮੌਜੂਦ ਸੀ, ਰਾਹੁਲ ਗਾਂਧੀ ਮੌਜੂਦ ਸੀ, ਤਾਂ ਨਵਜੋਤ ਸਿੱਧੂ ਦੀ ਇਹ ਟਿੱਪਣੀ ਸੀ ਕਿ ਮੈਂ ਇੱਟ ਨਾਲ ਇੱਟ ਖੜਕਾ ਦਿਆਂਗਾ। ਇਹੋ ਜਿਹੇ ਬੜੇ ਬੋਲ ਕਬੋਲ ਜਿਹੜੇ ਸੀ ਉਹ ਉਸ ਵੇਲੇ ਉਹਨਾਂ ਦੇ ਗਿਰਾਵਟ ਦਾ ਜਿਹੜਾ ਉਹ ਕਾਰਨ ਬਣਦੇ ਆ। ਤਾਂ ਉਸ ਵਕਤ ਕਾਂਗਰਸ ਹਾਈ ਕਮਾਨ ਕੋਲ ਕੋਈ ਹੋਰ ਚਾਰਾ ਨਹੀਂ ਸੀ, ਕਿਉਂਕਿ ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਵਰਗੇ ਧਾਕੜ ਲੀਡਰ ਨੂੰ ਹਟਾ ਕੇ ਨਵਜੋਤ ਸਿੰਘ ਸਿੱਧੂ ਦੇ ਹੱਥ ਪੂਰੀ ਕਮਾਨ ਜਿਹੜੀ ਸੌਂਪੀ ਸੀ। ਤਾਂ ਇੱਕ ਮਜਬੂਰੀ ਕਹੀ ਜਾ ਸਕਦੀ ਆ, ਤੇ ਜਾਂ ਫਿਰ ਨਵਜੋਤ ਸਿੰਘ ਸਿੱਧੂ ਵੱਲੋਂ ਬਲੈਕਮੇਲਿੰਗ ਜਿਸ ਤਰੀਕੇ ਨਾਲ ਉਹਨਾਂ ਅਸਤੀਫਾ ਦੇ ਦਿੱਤਾ, ਬਹੁਤ ਕੁਝ ਇਦਾਂ ਦਾ ਉਸ ਸਮੇਂ 'ਚ ਹੋਇਆ ਜਿਹਨੂੰ ਕਾਂਗਰਸ ਹਾਈਕਮਾਨ ਚੁੱਪ ਕਰਕੇ ਬਰਦਾਸ਼ਤ ਕਰ ਗਈ। ਤਾਂ ਉਸ ਤੋਂ ਬਾਅਦ 2022 ਦੀਆਂ ਚੋਣਾਂ ਹੁੰਦੀਆਂ ਤੇ ਨਤੀਜੇ ਕਾਂਗਰਸ ਦੇ ਸਾਰੇ ਸਾਹਮਣੇ ਆ। ਤਾਂ ਉਸ ਤੋਂ ਮਗਰੋਂ ਫਿਰ ਤੁਸੀਂ ਦੇਖ ਲਓ ਕਿ ਜਿਸ ਤਰੀਕੇ ਨਾਲ ਫਿਰ ਤਬਦੀਲੀਆਂ ਹੁੰਦੀਆਂ, ਤੇ ਸ਼ਾਇਦ ਉਹ ਹੀ ਵਰਤਾਰਾ ਜਿਹੜਾ ਸੀ ਕਾਂਗਰਸ ਹਾਈਕਮਾਨ ਮਹਿਸੂਸ ਕਰ ਰਹੀ ਸੀ ਕਿ ਇਹੋ ਜਿਹਾ ਕੁਝ ਵਾਪਰ ਸਕਦਾ ਕਿ ਜੇਕਰ ਇਹਨਾਂ ਪੰਜਾਂ ਛੇਆਂ ਨੇਤਾਵਾਂ ਦੇ ਵਿੱਚੋਂ ਅਸੀਂ ਕਿਸੇ ਦੇ ਆਖੇ ਲਾ ਕੇ ਕੁਝ ਇਹੋ ਜਿਹਾ ਕਦਮ ਲੈ ਲਈਏ ਤਾਂ ਕੱਲ੍ਹ ਨੂੰ ਉਹੀ ਹਾਈਕਮਾਨ ਨੂੰ ਅੱਖਾਂ ਨਾ ਵਿਖਾਉਣ ਲੱਗ ਪਏ, ਜਿਸ ਤਰੀਕੇ ਨਾਲ ਕਿਸੇ ਸਮੇਂ ਨਵਜੋਤ ਸਿੰਘ ਸਿੱਧੂ ਨੇ ਹਾਈਕਮਾਨ ਨੂੰ ਇਹ ਗੱਲਾਂ ਕਹੀਆਂ ਸੀ ਕਿ ਮੈਂ ਇੱਟ ਨਾਲ ਇੱਟ ਖੜਕਾ ਦਿਆਂਗਾ। ਤਾਂ ਹੀ ਇਸ ਮੀਟਿੰਗ ਦੇ ਵਿੱਚ ਜਿਸ ਤਰੀਕੇ ਨਾਲ ਪੰਜਾਂ ਨੇਤਾਵਾਂ ਨੂੰ ਸਖਤ ਸੰਦੇਸ਼ ਦਿੱਤੇ ਗਏ ਆ ਕਿ ਹਾਂ ਵੀ ਤੁਸੀਂ ਕੋਈ ਵੀ ਬੰਦਾ ਪਾਰਟੀ ਤੋਂ ਉੱਚਾ ਨਹੀਂ, ਪਾਰਟੀ ਦੀ ਨੀਤੀਆਂ ਦੇ ਖਿਲਾਫ ਕੋਈ ਵਿਅਕਤੀ ਨਹੀਂ ਜਾ ਸਕਦਾ, ਜਿਹਨੇ ਜਾਣਾ ਉਹ ਫਿਰ ਘਰ ਬਹਿ ਜਾਓ। ਇਹ ਸਾਫ਼ ਸੰਕੇਤ ਨੇ। ਤੇ ਦੂਜੇ ਪਾਸੇ ਸਵਾਲ ਉੱਥੋਂ ਹੀ ਸ਼ੁਰੂ ਹੁੰਦਾ, ਮੈਂ ਉੱਥੇ ਲਿਆਉਣਾ ਕਿ ਇਹਨਾਂ ਲੀਡਰਾਂ ਨੂੰ ਵੀ ਦੱਸ ਦਿੱਤਾ ਗਿਆ ਕਿ ਪਾਰਟੀ ਹਾਈਕਮਾਨ ਸਭ ਤੋਂ ਉੱਤੇ ਆ, ਤੇ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਨੂੰ ਇਸ ਮੀਟਿੰਗ ਵਿੱਚ ਨਾ ਸੱਦ ਕੇ ਇਹ ਸੰਕੇਤ ਦੇ ਦਿੱਤਾ ਗਿਆ ਕਿ ਹਾਂ ਵੀ ਹੁਣ ਕਾਂਗਰਸ ਦੇ ਵਿੱਚ ਉਹਨਾਂ ਦਾ ਸ਼ਾਇਦ ਕੋਈ ਭਵਿੱਖ ਜਿਹੜਾ ਉਹ ਨਹੀਂ ਹੈ, ਜਿਹੋ ਜਿਹਾ ਭਵਿੱਖ ਜਿਹੜਾ ਕਿਸੇ ਸਮੇਂ ਹੁੰਦਾ ਸੀ। ਉਹ ਤਾਂ ਤੁਸੀਂ ਹੈਰਾਨਗੀ ਦੀ ਗੱਲ ਦੇਖੋ ਕਿ ਉਹਨਾਂ ਦੀ ਪਤਨੀ ਦਾ ਮੁੱਖ ਮੰਤਰੀ ਦੇ ਉਮੀਦਵਾਰ ਦੇ ਰੂਪ ਦੇ ਵਿੱਚ ਉਹਨਾਂ ਨੂੰ ਵੇਖਣਾ ਚਾਹੁੰਦੀ ਆ ਕਿ ਉਸ ਤੋਂ ਬਾਅਦ ਉਹ ਪੰਜਾਬ ਦੇ ਮੁੱਖ ਮੰਤਰੀ ਬਣਨ, ਪਰ ਕਾਂਗਰਸ ਦੀ ਹਾਈਕਮਾਨ ਨੇ ਤਾਂ ਇਸ ਮੀਟਿੰਗ ਦੇ ਵਿੱਚੋਂ ਉਹਨਾਂ ਨੂੰ ਸੱਦਾ ਨਾ ਦੇ ਕੇ ਪੂਰਨ ਤੌਰ ਤੇ ਉਹਨਾਂ ਨੂੰ ਇੱਕ ਸਾਈਡਲਾਈਨ ਕਰ ਦਿੱਤਾ ਗਿਆ। ਤੇ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਨੇ ਵੀ ਆਣ ਕੇ ਜਿਹੜਾ ਸਟੇਟਮੈਂਟ ਦੇ ਦਿੱਤੀ ਆ, ਸਾਫ਼ ਆ ਕਿ ਆਉਂਦਿਆਂ ਦਿਨਾਂ 'ਚ ਸ਼ਾਇਦ ਹੁਣ ਸਿੱਧੂ ਜੋੜਾ ਕਿਸੇ ਵੱਖਰੇ ਰਾਹਾਂ ਤੇ ਚੱਲ ਸਕਦਾ ਆ। ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ, ਪਰ ਇਹ ਉਹਨਾਂ ਦਾ ਸ਼ੇਰ ਚਾਹ ਦੀ ਚੁਸਕੀ ਲੈਂਦੇ ਹੋਇਆ ਜਿਹੜੀ ਵੀਡੀਓ ਵਾਇਰਲ ਹੋਇਆ, ਇਹ ਕਾਫੀ ਕੁਝ ਦੱਸ ਰਿਹਾ ਕਿ ਕਾਂਗਰਸ ਹਾਈਕਮਾਨ ਦੇ ਪ੍ਰਤੀ ਜਿਸ ਤਰੀਕੇ ਨਾਲ ਸ਼ਬਦ ਵਰਤੇ ਆ, ਮਤਲਬ ਗੈਰ ਪ੍ਰਸੰਗਕ ਤੌਰ ਤੇ, ਪ੍ਰਸੰਗਕ ਤੌਰ ਤੇ, ਗੈਰ ਪ੍ਰਸੰਗਕ ਤੌਰ ਤੇ ਕਿ ਦਫਾ ਕੀਜੀਏ ਅਕੇਲੇ ਚਾय ਕਾ ਆਨੰਦ ਲੀਜੀਏ, ਸਾਫ਼ ਆ ਕਿ ਉਹਨਾਂ ਨੂੰ ਸ਼ਾਇਦ ਆਪਣੇ ਭਵਿੱਖ ਦਾ ਹੁਣ ਪਤਾ ਲੱਗ ਚੁੱਕਾ। ਬਾਕੀ ਕਾਂਗਰਸ ਹਾਈਕਮਾਨ ਨੇ ਇਹ ਗੱਲ ਪੱਕੀ ਆ ਕਿ ਨਵਜੋਤ ਸਿੱਧੂ ਸਮੇਤ ਕਾਂਗਰਸ ਦੇ ਇਹ ਜਿਹੜੇ 5-6 ਨੇਤਾ ਸੀ ਜਿਹੜੇ ਮੁੱਖ ਮੰਤਰੀ ਦੇ ਦਾਅਵੇਦਾਰ ਸੀ, ਸੰਪੂਰਨ ਤੌਰ ਤੇ ਉਹਨਾਂ ਨੂੰ ਦੱਸ ਦਿੱਤਾ ਕਿ ਪਾਰਟੀ ਜਿਹੜੀ ਆ ਉਹ ਸੁਪਰੀਮ ਆ, ਹਾਈਕਮਾਨ ਸੁਪਰੀਮ ਆ। ਬਾਕੀ ਇਹ ਵੀ ਗੱਲ ਰੱਖਣਾ ਜੀ ਬਣਦੀ ਆ ਕਿ ਉੱਤੇ ਤਾਂ ਜਾ ਕੇ ਸਾਰਿਆਂ ਨੇ ਐਵੇਂ ਸਿਰ ਜਿਹੜਾ ਹਿਲਾਤਾ ਕਿ ਪਾਰਟੀ ਦੇ ਨੀਤੀਆਂ ਦੇ ਮੁਤਾਬਕ ਅਸੀਂ ਸਭ ਕੁਝ ਠੀਕ ਆ, ਕੁਝ ਨਹੀਂ ਹੈਗਾ। ਹੁਣ ਪੰਜਾਬ ਦੇ ਵਿੱਚ ਆਣ ਕੇ ਕੀ ਇਹਨਾਂ ਦੇ ਦਿਲ ਮਿਲਦੇ ਆ, ਕੀ ਇੱਕ ਪਲੇਟਫਾਰਮ ਤੇ ਫਿਰ ਇਕੱਠੇ ਆਉਂਦੇ ਆ, ਕੀ ਇੱਕ ਦੂਜੇ ਨਾਲ ਮਿਲ ਕੇ ਚੱਲਦੇ, ਸਭ ਤੋਂ ਵੱਡਾ ਪ੍ਰਸ਼ਨ ਤਾਂ ਇਹ ਹੈਗਾ। ਬੇਸ਼ੱਕ ਦਿੱਲੀ ਦੇ ਵਿੱਚ ਜੋ ਮਰਜ਼ੀ ਕਹਿ ਆਉਣ, ਗੱਲ ਤਾਂ ਪੰਜਾਬ ਦੇ ਅੰਦਰ ਆ ਕਿ ਆਣ ਕੇ ਉਹਨਾਂ ਨੇ ਕਿਹੋ ਜਿਹੀਆਂ ਸਰਗਰਮੀਆਂ ਜਾਂ ਕਿਹੋ ਜਿਹੀਆਂ ਗਤੀਵਿਧੀਆਂ ਕਰਨੀਆਂ ਨੇ।
ਬਿਲਕੁਲ ਅਣਖੀ ਸਰ, ਤਾਂ ਨਵਾਂ ਨਵਾਂ ਪਾਠ ਦਿੱਲੀ ਸਕੂਲੋਂ ਏਕਤਾ ਦਾ ਪੜ੍ਹਾ ਕੇ ਭੇਜਿਆ ਗਿਆ, ਹਾਲਾਂਕਿ ਉਹ ਏਕਤਾ ਕਿੰਨਾ ਸਮਾਂ ਬਰਕਰਾਰ ਰਹਿੰਦੀ ਹੈ ਇਹ ਸਵਾਲ ਹਾਲੇ ਵੀ ਕਾਂਗਰਸ ਦੇ ਵਿੱਚ ਬਣਿਆ ਪਿਆ। ਜੇਕਰ ਮੈਂ ਅੱਗੇ ਵੱਲ ਨੂੰ ਚਲਾਂ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਲਗਾਤਾਰ ਜੀ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਮੰਥਨ ਕੀਤੇ ਜਾ ਰਹੇ ਨੇ। ਅੱਜ ਵੀ ਇੱਕ ਮੀਟਿੰਗ ਸੱਦੀ ਗਈ ਆ, ਪਰ ਇਹਨਾਂ ਮੀਟਿੰਗਾਂ ਦੇ ਮਾਇਨੇ ਕੀ ਨੇ, ਇਹਨਾਂ ਮੰਥਨਾਂ ਦੇ ਵਿੱਚੋਂ ਅਕਾਲੀ ਦਲ ਕੀ ਕੁਝ ਲੱਭਣਾ ਚਾਹੁੰਦੀ ਆ? ਅਕਾਲੀ ਦਲ ਜੋ ਕਿਸੇ ਸਮੇਂ ਤੇ ਪੰਜਾਬ ਦੀ ਸਿਆਸਤ ਦੇ ਵਿੱਚ ਹਾਸ਼ੀਏ ਤੇ ਚੱਲ ਰਹੀ ਸੀ, ਅਕਾਲੀ ਦਲ ਨੂੰ ਹੁਣ ਇਹ ਮਹਿਸੂਸ ਹੋ ਰਿਹਾ ਕਿ 2027 ਦੇ ਵਿੱਚ ਮੁੱਖ ਮੁਕਾਬਲੇ ਦੇ ਵਿੱਚ ਉਹੀ ਰਹੇਗੀ ਤੇ ਲਗਾਤਾਰ ਧਰਾਤਲ ਤੇ ਵੀ ਕੰਮ ਨੇ ਜੋ ਅਕਾਲੀ ਦਲ ਦੇ ਵੱਲੋਂ ਆਪਣੀ ਲੀਡਰਸ਼ਿਪ ਨੂੰ ਕਾਇਮ ਕਰਨ ਦੇ ਲਈ ਕੀਤੇ ਜਾ ਰਹੇ ਨੇ, ਮੀਟਿੰਗਾਂ ਦਾ ਦੌਰ ਵੀ ਜਾਰੀ ਹੈ। ਤੁਸੀਂ ਇਹਨਾਂ ਮੀਟਿੰਗਾਂ ਦੇ ਮਾਇਨੇ ਕੀ ਦੇਖਦੇ ਹੋ ਜੀ?
ਦੇਖੋ, ਅੱਜ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਮੀਟਿੰਗ ਜਿਹੜੀ ਆ ਉਹ ਬੁਲਾਈ ਗਈ ਆ, ਜਿਹਦੇ ਵਿੱਚ ਜ਼ਿਲ੍ਹਾ ਇੰਚਾਰਜ ਜਿਹੜੇ ਨੇ ਉਹ ਬੁਲਾਏ ਗਏ ਆ, ਦੂਜੇ ਪਾਸੇ ਹੋਰ ਜਿਹੜੇ ਲੀਡਰ ਨੇ ਉਹਨਾਂ ਨੂੰ ਮੀਟਿੰਗ ਦੇ ਵਿੱਚ ਸੱਦਿਆ ਗਿਆ। ਖਾਸ ਤੌਰ ਤੇ ਤਰਨਤਾਰਨ ਦੀ ਜਦੋਂ ਜਿਮਨੀ ਚੋਣ ਹੁੰਦੀ ਹੈ ਤੇ ਜਦੋਂ ਉਹ ਸ਼੍ਰੋਮਣੀ ਅਕਾਲੀ ਦਲ ਦੂਜੇ ਨੰਬਰ ਤੇ ਆਉਂਦਾ ਤੇ ਫਿਰ ਮਾਘੀ ਦੇ ਮੇਲੇ ਦੇ ਵਿੱਚ ਜਦੋਂ ਭੀੜ ਉਹਨਾਂ ਦੇ ਇਕੱਠ ਦੇ ਵਿੱਚ ਜ਼ਿਆਦਾ ਹੁੰਦੀ, ਉਦੋਂ ਤੋਂ ਲੈ ਕੇ ਹੁਣ ਤੱਕ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਟੌਪ ਦੀ ਲੀਡਰਸ਼ਿਪ ਆ, ਖਾਸ ਤੌਰ ਤੇ ਸੁਖਬੀਰ ਸਿੰਘ ਬਾਦਲ, ਉਹ ਕਾਫੀ ਹਮਲਾਵਰ ਰੁਖ 'ਚ ਨਜ਼ਰ ਆ ਰਿਹਾ, ਕਾਫੀ ਆਸਵੰਦ ਨੇ ਕਿ ਸ਼ਾਇਦ 27 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਰਿਪੀਟ ਜਿਹੜਾ ਉਹ ਸੱਤਾ 'ਚ ਹੋ ਸਕਦੀ ਹੈ।
ਔਰ ਪਤਾ ਲੱਗਾ ਕਿ ਇਸ ਮੀਟਿੰਗ ਦੇ ਵਿੱਚ ਇਹ ਅਹਿਮ ਵਿਚਾਰ ਜਿਹੜੇ ਵਿਚਾਰੇ ਜਾਣ ਕਿ ਮੁੱਦੇ ਜਿਹੜੇ ਨੇ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਪਾਰਟੀ ਆ ਉਹ ਸਰਵਾਈਵ ਕਰੇ। ਗੱਲ ਰੱਖੜ ਜੀ, ਇਸ ਵੇਲੇ ਤੁਸੀਂ ਦੇਖ ਲਓ ਕਿ ਜਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਬਾਦਲ ਦੀਆਂ ਗਤੀਵਿਧੀਆਂ ਨੇ, ਸੁਖਬੀਰ ਸਿੰਘ ਬਾਦਲ ਜਦੋਂ ਵੀ ਸਟੇਜ ਤੇ ਜਾਂਦੇ ਆ, ਜਿੱਥੇ ਵੀ ਜਾਂਦੇ ਨੇ, ਉੱਥੇ ਉਹਨਾਂ ਦੇ ਦੋ ਹੀ ਡਾਇਲਾਗ ਹੁੰਦੇ ਨੇ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਇਹ ਕੀਤਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਉਹ ਕੀਤਾ। ਜੋ ਪੰਜਾਬ ਹੈ ਅੱਜ ਉਹ ਸਰਦਾਰ ਬਾਦਲ ਹੋਣਾਂ ਦੇ ਸੁਪਨਿਆਂ ਦਾ ਹੈ, ਜੋ ਜੇਕਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾ ਹੁੰਦੇ ਤਾਂ ਸ਼ਾਇਦ ਪੰਜਾਬ ਇਹੋ ਜਿਹਾ ਨਾ ਹੁੰਦਾ। ਹੁਣ ਮੁੱਦਾ ਇਹ ਹੈ ਕਿ ਪਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੁਣ ਇਤਿਹਾਸ ਦਾ ਇੱਕ ਵਰਕਾ ਬਣ ਚੁੱਕੇ ਆ, ਜਿਸ ਤਰੀਕੇ ਨਾਲ ਬਾਕੀ ਲੀਡਰ ਨੇ। ਗੱਲ ਇਹ ਹੈਗੀ ਕਿ ਲੋਕਾਂ ਨੇ ਹੁਣ ਪ੍ਰਕਾਸ਼ ਸਿੰਘ ਬਾਦਲ ਵੱਲੋਂ ਦਿੱਤੇ ਪੰਜਾਬ ਨੂੰ ਨਹੀਂ ਵੇਖਣਾ, ਜਿਹੜੀ ਅੱਜ ਦੀ ਜਨਰੇਸ਼ਨ ਆ ਉਹ ਇਹ ਵੇਖਣਾ ਚਾਹੁੰਦੀ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਕੋਲ ਪੰਜਾਬ ਵਾਸਤੇ ਨਵਾਂ ਵਿਜ਼ਨ ਕੀ ਆ, ਨਵਾਂ ਏਜੰਡਾ ਕੀ ਆ। ਜੇ ਤਾਂ ਅਸੀਂ ਪ੍ਰਕਾਸ਼ ਸਿੰਘ ਬਾਦਲ ਦੇ ਹੀ ਆਧਾਰ ਤੇ ਗੱਲਾਂ ਕਰਨੀਆਂ ਨੇ, ਪ੍ਰਕਾਸ਼ ਸਿੰਘ ਬਾਦਲ ਨੇ ਇਹ ਕੀਤਾ, ਪ੍ਰਕਾਸ਼ ਸਿੰਘ ਬਾਦਲ ਨੇ ਉਹ ਕੀਤਾ, ਤਾਂ ਫਿਰ ਪ੍ਰਕਾਸ਼ ਸਿੰਘ ਬਾਦਲ ਦੇ ਰਾਜਕਾਲ ਦੇ ਵਿੱਚ ਹੀ ਬਰਗਾੜੀ ਕਾਂਡ ਹੁੰਦਾ, ਬਹਿਬਲ ਕਲਾਂ ਕਾਂਡ ਹੁੰਦਾ, ਨਸ਼ੇ ਦੇ ਸੰਬੰਧੀ ਕਈ ਤਰੀਕੇ ਦੇ ਸਵਾਲ ਸ਼੍ਰੋਮਣੀ ਅਕਾਲੀ ਦਲ ਤੇ ਉੱਠਦੇ ਆ, ਤੇ ਜਿਸ ਦਾ ਭੁਗਤਾਨ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੱਜ ਤੱਕ ਭੁਗਤ ਰਿਹਾ ਤੇ ਗਾਂਹ ਵੀ ਅਜੇ ਪਤਾ ਨਹੀਂ ਕਦੋਂ ਚਿਰ ਤੱਕ ਉਹਨੇ ਭੁਗਤਣਾ ਹੈਗਾ। ਸੋ ਗੱਲ ਮੀਟਿੰਗਾਂ ਸੱਦ ਲੈਣੀਆਂ, ਮੀਟਿੰਗਾਂ ਦੇ ਵਿੱਚ ਆਪਣੇ ਅਹੁਦੇਦਾਰਾਂ ਨੂੰ ਜਾਂ ਆਪਣੇ ਨੁਮਾਇੰਦਿਆਂ ਨੂੰ ਇਹ ਗੱਲ ਕਹਿ ਦੇਣਾ ਕਿ 27 ਦੀ ਚੋਣ ਵਾਸਤੇ ਤੁਸੀਂ ਤਿਆਰ ਹੋ, ਸਾਨੂੰ ਲੋਕਾਂ ਦਾ ਮਿਲ ਰਿਹਾ, Aam Aadmi Party ਬਾਹਰ ਜਾ ਰਹੀ ਆ, ਕਾਂਗਰਸ ਪਾਰਟੀ 'ਚ ਖਿਲਾਰਾ ਪਿਆ, ਇਹੋ ਜਿਹੀਆਂ ਗੱਲਾਂ ਜਿਹੜੀਆਂ ਨੇ ਕੇਵਲ ਤੇ ਕੇਵਲ ਸੀਮਤ ਦਾਇਰੇ ਵਿੱਚ ਰਹਿ ਕੇ ਹੁੰਦੀਆਂ ਨੇ। ਖਾਸ ਤੌਰ ਤੇ ਤੁਸੀਂ ਆਪਣੇ ਜਿਹੜੇ ਵਰਕਰ ਨੇ ਉਹਨਾਂ ਨੂੰ ਤਾਂ ਕਹਿ ਸਕਦੇ ਨੇ, ਪਰ ਪੰਜਾਬ ਦੇ ਲੋਕ ਇਹ ਸੋਚਦੇ ਆ ਕਿ ਤੁਹਾਡੇ ਕੋਲ ਪੰਜਾਬ ਵਾਸਤੇ ਨਵਾਂ ਏਜੰਡਾ ਕੀ ਆ, ਨਵਾਂ ਕੀ ਆ। ਇਹ ਗੱਲ ਨਹੀਂ ਹੈਗੀ ਕਿ ਅਸੀਂ ਇਹ ਕਰ ਦਾਂਗੇ, ਉਹ ਕਰ ਦਾਂਗੇ। ਪੰਜਾਬ ਕਰਜ਼ੇ ਦੀ ਮਾਰ ਹੇਠਾਂ ਡੁੱਬਿਆ ਪਿਆ, ਪੰਥਕ ਮੁੱਦੇ ਜਿਹੜੇ ਵਾਰ-ਵਾਰ ਉਹ ਸਾਹਮਣੇ ਆ ਰਹੇ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਵਕਾਰ ਜਿਹੜਾ ਉਹ ਹਰ ਦਿਨ ਦਾਅ ਤੇ ਲੱਗਦਾ, ਜਿਹਦੇ ਇਲਜ਼ਾਮ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਲੱਗਦੇ ਆ। ਪ੍ਰਸ਼ਨ ਇਹ ਮੁੱਕਦਾ ਕਿ ਤੁਸੀਂ ਇਹਨਾਂ ਚੀਜ਼ਾਂ ਵਾਸਤੇ ਤੁਹਾਡੇ ਕੋਲ ਨਵਾਂ ਏਜੰਡਾ ਕੀ ਹੈ, ਨਵਾਂ ਵਿਜ਼ਨ ਕੀ ਹੈ? ਤੁਸੀਂ ਲੋਕਾਂ ਨੂੰ ਸੱਦ, ਆਪਣੇ ਅਹੁਦੇਦਾਰਾਂ ਨੂੰ ਸੱਦ ਕੇ, ਜ਼ਿਲ੍ਹੇ ਜਥੇਦਾਰਾਂ ਨੂੰ ਸੱਦ ਕੇ ਮੀਟਿੰਗ ਕਰ ਲੋਗੇ, ਮੀਟਿੰਗ ਦੇ ਵਿੱਚ 27 ਨੂੰ ਆਧਾਰ ਬਣਾ ਕੇ ਡਿਊਟੀਆਂ ਲਾਈਆਂ ਜਾ ਸਕਦੀਆਂ। ਗੱਲ ਇਹ ਹੈ ਕਿ ਭੀੜ ਦੇ ਆਧਾਰ ਤੇ ਉੱਤੇ ਵੀ ਕਦੇ ਵੋਟਾਂ ਜਾਂ ਚੋਣਾਂ ਦੀ ਗਿਣਤੀ ਜਿਹੜੀ ਆ ਨਹੀਂ ਹੁੰਦੀ। ਭੀੜ ਦਾ ਇਕੱਠ ਕੁਝ ਹੋਰ ਹੁੰਦਾ ਤਾਂ ਲੋਕਾਂ ਦਾ ਫਤਵਾ ਕੁਝ ਹੋਰ ਹੁੰਦਾ। ਚਾਹੇ ਉਹ ਤਰਨਤਾਰਨ ਦੀ ਜਿਮਨੀ ਚੋਣ ਹੋਵੇ ਤੇ ਚਾਹੇ ਮਾਘੀ ਦਾ ਮੇਲਾ ਹੋਵੇ, ਉੱਥੇ ਜ਼ਰੂਰੀ ਨਹੀਂ ਕਿ ਇਕੱਠ ਕੱਲ੍ਹ ਨੂੰ ਵੋਟਾਂ ਦੇ ਵਿੱਚ ਤਬਦੀਲ ਹੋ ਜਾਊਗਾ। ਅਜੇ ਬਹੁਤ ਕੁਝ ਬੀਤੇ ਸਮੇਂ ਦੇ ਵਿੱਚ ਜਾਂ ਆਉਂਦਿਆਂ ਸਮਿਆਂ ਦੇ ਵਿੱਚ ਅਜੇ ਉਹ ਸਾਹਮਣੇ ਆਉਣਾ ਹੈਗਾ। ਬਾਕੀ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਖਾਸ ਤੌਰ ਤੇ ਜਿਹੜੀ ਉਹਨਾਂ ਦੀ ਲੀਡਰਸ਼ਿਪ ਦੇ ਵਿੱਚ ਤਾਂ ਹੁਣ ਕੋਈ ਹੈ ਹੀ ਨਹੀਂ, ਸਰਦਾਰ ਸੁਖਬੀਰ ਸਿੰਘ ਬਾਦਲ ਹੀ ਹੈ। ਉਹ ਜਦੋਂ ਮਰਜ਼ੀ, ਬਾਕੀ ਜਿਹੜੇ ਲੀਡਰ ਨੇ ਚਾਹੇ ਸਿਕੰਦਰ ਸਿੰਘ ਮਲੂਕਾ ਹੋਵੇ, ਮਹੇਸ਼ਿੰਦਰ ਗਰੇਵਾਲ ਹੋਣ, ਉਹ ਤਾਂ ਸਾਰੇ ਬੰਦੇ ਉਹੋ ਜਿਹੇ ਨੇ ਕਿ ਜਿਸ ਤਰੀਕੇ ਦਾ ਹਾਂਜੀ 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 ਠੀਕ ਆ। ਗੱਲ ਪ੍ਰਸ਼ਨ ਇਹ ਮੁੱਕਦਾ ਕਿ ਤੁਸੀਂ ਇਹਨਾਂ ਮੀਟਿੰਗਾਂ ਦੇ ਵਿੱਚ ਲੋਕਾਂ ਨੂੰ ਕੀ ਸੰਦੇਸ਼ ਦੇਣ ਵਾਸਤੇ ਉਹਨਾਂ ਲੋਕਾਂ ਨੂੰ ਕਹਿ ਰਹੇ ਜੀ, ਜਿਹੜੇ ਤੁਸੀਂ ਮੀਟਿੰਗਾਂ ਜਿਨ੍ਹਾਂ ਦੀ ਸੱਦਣੀ ਹੈ, ਤਾਂ ਜਾਂ ਸਿਰਫ ਇਹ ਸੱਦਣਾ ਕਿ ਅਸੀਂ ਜਿਹੜੀ ਰਾਜਨੀਤੀ ਆ ਜਾਂ ਅਸੀਂ ਕਿਸ ਤਰੀਕੇ ਨਾਲ 27 ਦੀਆਂ ਜਿਹੜੀਆਂ ਚੋਣਾਂ ਲੜਦੀਆਂ ਨੇ। ਬਾਕੀ ਦੇਖਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਅੱਜ ਦੀ ਇਸ ਮੀਟਿੰਗ ਦੇ ਵਿੱਚ ਕੀ ਸੰਦੇਸ਼ ਆਪਣੀ ਲੀਡਰਸ਼ਿਪ ਨੂੰ ਜਾਂ ਆਪਣੇ ਨੇਤਾਵਾਂ ਨੂੰ ਦਿੰਦਾ। ਨੇਤਾਵਾਂ ਨੂੰ ਤਾਂ ਇਹੋ ਦੇਣਾ ਕਿ ਲੋਕਾਂ ਨੂੰ ਵੱਧ ਤੋਂ ਵੱਧ ਇਕੱਠਿਆਂ ਕਰੋ। ਗੱਲ ਰੱਖਣਾ ਜੀ ਇਹ ਆ ਕਿ ਤੁਸੀਂ ਇੱਕ ਨਵਾਂ ਵਿਜ਼ਨ ਕੀ ਦੇ ਰਹੇ ਜੇ ਲੋਕਾਂ ਨੂੰ? ਕਿਉਂਕਿ ਜੋ ਸ਼੍ਰੋਮਣੀ ਅਕਾਲੀ ਦਲ ਦਾ ਵਿਜ਼ਨ ਸੀ 1920 ਜਿਹੜਾ ਅਕਾਲੀ ਦਲ ਜਿਹੜਾ ਬਣਿਆ, ਉਹ ਹੌਲੀ ਹੌਲੀ ਸ਼੍ਰੋਮਣੀ ਅਕਾਲੀ ਦਲ ਬਾਦਲ 'ਚ ਉਹ ਬਦਲ ਗਿਆ। ਤਾਂ ਪ੍ਰਕਾਸ਼ ਸਿੰਘ ਬਾਦਲ ਨੇ ਇਹ ਕੀਤਾ, ਪ੍ਰਕਾਸ਼ ਸਿੰਘ ਬਾਦਲ ਨੇ ਉਹ ਕੀਤਾ। ਗੱਲ ਪ੍ਰਸ਼ਨ ਇਹ ਮੁੱਕਦੀ ਕਿ ਸੁਖਬੀਰ ਸਿੰਘ ਬਾਦਲ ਕੀ ਕਰੂਗਾ, ਉਸ ਦੇ ਕੋਲ ਕੀ ਵਿਜ਼ਨ ਹੈਗਾ? ਸੋ ਪੰਜਾਬ ਦੇ ਲੋਕ ਉਸ ਵਿਜ਼ਨ ਦੀ ਮੰਗ ਕਰਦੇ ਆ, ਉਹ ਵਿਜ਼ਨ ਨੂੰ ਚਾਹੁੰਦੇ ਆ, ਨਾ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਸੋਹਲੇ ਤੁਸੀਂ ਗਾ ਕੇ ਲੋਕਾਂ ਨੂੰ ਖੁਸ਼ ਕਰੋ। ਗੱਲ ਉਹ ਨਹੀਂ ਮੁੱਕਦੀ। ਹੁਣ ਜਿਹੜਾ 2027 ਜਾਂ 2026 ਦਾ ਪੰਜਾਬ ਹੈਗਾ, ਭਾਰਤ ਜਿਹੜਾ ਉਹ ਆ, ਤੇ 2017 ਦੇ ਵਿੱਚ ਅਕਾਲੀ ਸਰਕਾਰ ਦੀ ਜਿਹੜੀ ਸਰਕਾਰ ਆ ਉਹ ਜਾ ਚੁੱਕੀ, 10 ਸਾਲ ਦਾ ਸਮਾਂ ਜਿਹੜਾ ਬੀਤ ਚੁੱਕਾ ਔਰ 10 ਸਾਲਾਂ 'ਚ ਬਹੁਤ ਤਬਦੀਲੀਆਂ ਆਈਆਂ, ਚਾਹੇ ਸੋਸ਼ਲ ਮੀਡੀਆ ਤੇ ਚਾਹੇ ਹੋਰ ਪੱਧਰ ਤੇ। ਸੋ ਅੱਜ ਦੇ ਵਿਜ਼ਨ ਦੇ ਅਨੁਸਾਰ, ਜੋ ਅੱਜ ਦੇ ਹਾਲਾਤਾਂ ਦੇ ਅਨੁਸਾਰ ਸ਼੍ਰੋਮਣੀ ਅਕਾਲੀ ਦਲ ਕੀ ਸੋਚਦਾ, ਲੋੜ ਇਸ ਗੱਲ ਦੀ ਆ। ਬਾਕੀ ਦੇਖਦੇ ਆ ਕਿ ਅੱਜ ਦੀ ਮੀਟਿੰਗ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਕੀ ਨਵਾਂ ਸੰਦੇਸ਼ ਦਿੰਦੇ ਆ।
ਬਿਲਕੁਲ ਅਣਖੀ ਸਰ, ਇਕੱਠ ਦੇ ਨਾਲ ਵੋਟਾਂ ਨਹੀਂ ਪੈਣੀਆਂ। ਤੁਹਾਡਾ ਪੰਜਾਬ ਪ੍ਰਤੀ, ਪੰਜਾਬ ਦੀ ਨੌਜਵਾਨੀ ਪ੍ਰਤੀ ਜਾਂ ਲੋਕਾਂ ਪ੍ਰਤੀ ਕੀ ਵਿਜ਼ਨ ਆ? ਕੀ ਤੁਸੀਂ ਰੁਜ਼ਗਾਰ ਦੇ ਲਈ ਕਰ ਰਹੇ ਹੋ, ਕੀ ਤੁਸੀਂ ਐਜੂਕੇਸ਼ਨ ਦੇ ਲਈ ਕਰ ਰਹੇ ਹੋ, ਕੀ ਤੁਸੀਂ ਹੈਲਥ ਦੇ ਲਈ ਕਰ ਰਹੇ ਹੋ? ਇਹ ਬੇਹੱਦ ਅਹਿਮ ਹੋ ਜਾਂਦਾ। ਸੋ ਦੇਖਣਾ ਹੋਵੇਗਾ ਕਿ ਅੱਜ ਦੀ ਮੀਟਿੰਗ ਦੇ ਵਿੱਚ ਕੀ ਕੁਝ ਨਿਕਲਦਾ ਹੈ। ਉਧਰ ਜੇਕਰ ਗੱਲ ਐਮਪੀ ਅੰਮ੍ਰਿਤਪਾਲ ਸਿੰਘ ਦੀ ਕਰ ਲਈਏ ਤਾਂ ਉਹਨਾਂ ਦੀ ਰਿਹਾਈ ਦਾ ਮੁੱਦਾ ਵੀ ਬੜਾ ਗੁੰਝਲਦਾਰ ਹੁੰਦਾ ਜਾ ਰਿਹਾ। ਬੀਤੇ ਕੱਲ ਮਾਨਯੋਗ ਹਾਈ ਕੋਰਟ ਦੇ ਵਿੱਚ ਇਸ ਮਾਮਲੇ ਤੇ ਅਹਿਮ ਸੁਣਵਾਈ ਹੋਈ ਹੈ। ਅਦਾਲਤ ਦੇ ਵਿੱਚ ਕੀ ਕੁਝ ਖਾਸ ਰਿਹਾ, ਇਸ ਬਾਰੇ ਜ਼ਰੂਰ ਦੱਸਿਓ ਤੇ ਨਾਲ ਹੀ ਨਾਲ ਹੀ ਜੀ ਚੋਣ ਸਰਗਰਮੀਆਂ ਵੀ ਅਕਾਲੀ ਦਲ ਵਾਰਸ ਦੇ ਵੱਲੋਂ ਤੇਜ਼ ਕਰ ਦਿੱਤੀਆਂ ਗਈਆਂ ਨੇ। ਕਿਵੇਂ ਦੀ ਤਿਆਰੀ ਹੁਣ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਕੀਤੀ ਗਈ ਹੈ ਜੀ?
ਦੇਖੋ, ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜੇ ਨੇਤਾ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ ਤੇ ਖਡੂਰ ਸਾਹਿਬ ਲੋਕ ਸਭਾ ਹਲਕੇ ਦੀ ਨੁਮਾਇੰਦਗੀ ਕਰਦੇ ਆ ਉਹਨਾਂ ਵੱਲੋਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚੋਂ ਫਿਰ ਜਿਹੜਾ 28 ਜਨਵਰੀ ਤੋਂ ਜਿਹੜਾ ਸ਼ੁਰੂ ਹੋ ਰਿਹਾ ਬਜਟ ਰੁੱਤ ਦਾ ਇਜਲਾਸ ਲੋਕ ਸਭਾ ਦਾ, ਉਹਦੇ ਵਿੱਚ ਸ਼ਾਮਲ ਹੋਣ ਦੀ ਜਿਹੜੀ ਆਗਿਆ ਮੰਗੀ ਗਈ ਹੈ।
ਜੀ,
ਉਹਨਾਂ ਵੱਲੋਂ ਜਿਹੜੀ ਪਟੀਸ਼ਨ ਦਾਇਰ ਕੀਤੀ ਗਈ ਹੈ, ਉਹਨਾਂ ਨੇ ਕਿਹਾ ਕਿ ਮੈਨੂੰ ਇਹ ਦੱਸਿਆ ਜਾਵੇ ਕਿ ਸਰਕਾਰ ਇਹਦੇ ਵਾਸਤੇ ਕੀ ਸਮਾਂਬੱਧ ਕਰਨਾ ਚਾਹੁੰਦੀ ਆ।
ਜੀ
ਉਹਨਾਂ ਨੇ ਬੜੀ ਕਲੀਅਰ ਕੱਟ ਗੱਲ ਕੀਤੀ, ਕਹਿੰਦਾ ਮੈਂ ਰਿਹਾਈ ਨਹੀਂ ਮੰਗ ਰਿਹਾ, ਮੈਂ ਇਹ ਨਹੀਂ ਕਹਿ ਰਿਹਾ ਮੈਨੂੰ ਰਿਹਾ ਕਰੋ, ਮੈਨੂੰ ਇਹ ਦੱਸੋ ਕਿ ਕਿੰਨਾ ਸਮਾਂ ਮੈਂ ਇਹਦੇ ਵਿੱਚ ਰਹਿਣਾ ਆ, ਮਤਲਬ ਜੋ ਉਹਨਾਂ ਦੀ ਪਟੀਸ਼ਨ ਦਾਇਰ ਕੀਤੀ ਗਈ, ਤਾਂ ਜੋ ਮੈਂ ਉਸ ਹਲਕੇ ਦੀ ਜਾ ਕੇ ਗੱਲਬਾਤ ਜਿਹੜੀ ਕਰ ਸਕਾਂ। ਤੇ ਦੂਜੇ ਪਾਸੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇਸ ਮੁੱਦੇ ਤੇ ਸੀਰੀਅਸ ਐਕਸ਼ਨ ਲੈਂਦੇ ਹੋਇਆ ਕਿ ਪੰਜਾਬ ਸਰਕਾਰ ਨੂੰ ਨੋਟਿਸ ਭੇਜਿਆ ਕਿ 7 ਦਿਨਾਂ ਦੇ ਵਿੱਚ ਵਿੱਚ ਤੁਸੀਂ ਇਹ ਦੱਸੋ ਕਿ ਇਹਨਾਂ ਨੂੰ ਰਿਹਾ ਕਰਨ ਦੇ ਸੰਬੰਧੀ ਤੁਹਾਡਾ ਕੀ ਫੈਸਲਾ ਹੈਗਾ, ਤੁਸੀਂ ਰਿਹਾ ਕਰਨਾ ਜਾਂ ਨਹੀਂ ਕਰਨਾ, ਜੇ ਨਹੀਂ ਰਿਹਾ ਕਰਨਾ ਉਸ ਤੇ ਕੀ ਕਰਨਾ। ਮਤਲਬ 7 ਦਿਨਾਂ ਦੇ ਵਿੱਚ ਉਹਨਾਂ ਨੇ ਜਵਾਬ ਜਿਹੜਾ ਉਹ ਮੰਗਿਆ ਹੈਗਾ। ਜਦੋਂ ਕਿ ਅੱਜ ਤੋਂ 2 ਜਾਂ 4 ਦਿਨ ਪਹਿਲਾਂ ਰਖੜਾ ਸਾਹਿਬ ਤੁਹਾਨੂੰ ਯਾਦ ਹੋਣਾ ਕਿ ਆਪਾਂ ਪ੍ਰੋਗਰਾਮ ਕੀਤਾ ਸੀ ਜਿਹਦੇ ਵਿੱਚ ਇਹ ਗੱਲ ਕਹੀ ਸੀ ਕਿ ਪੰਜਾਬ ਸਰਕਾਰ ਨੇ ਇਹ ਗੱਲ ਕਹੀ ਹੈ ਕਿ ਉਹਨਾਂ ਦੀ ਤੀਜੀ ਵਾਰ NSA ਤਾਂ ਕਰਕੇ ਵਧਾਈ ਗਈ ਕਿਉਂਕਿ ਉਹਨਾਂ ਦੇ ਨਾਲ ਅਮਨ ਕਾਨੂੰਨ ਦੀ ਜਿਹੜੀ ਸਥਿਤੀ ਨੂੰ ਖਤਰਾ ਹੈ, ਉਹਨਾਂ ਦੀ ਹਿੱਟ ਲਿਸਟ ਜਿਹੜੀ ਬਣਾਈ ਹੈ ਜਿਨ੍ਹਾਂ ਵਿੱਚ ਕਈ ਨੇਤਾਵਾਂ ਨੂੰ ਮਾਰਨ ਦਾ ਖਦਸ਼ਾ, ਇਸ ਤਰੀਕੇ ਨਾਲ ਪੰਜਾਬ ਸਰਕਾਰ ਨੇ ਜਿਹੜਾ ਜਵਾਬ ਜਿਹੜਾ ਦਿੱਤਾ ਸੀ। ਪਰ ਹਾਈ ਕੋਰਟ ਨੇ ਉਹਨਾਂ ਦੇ ਜਵਾਬ ਨੂੰ ਇਸ ਗੱਲ ਤੋਂ ਦਰਕਨਾਰ ਕੀਤਾ ਕਿ ਜਵਾਬ ਤੁਸੀਂ ਮਿੱਥੀ ਮਿਆਦ ਵਿੱਚ ਨਹੀਂ ਦਿੱਤਾ ਤੇ 10,000 ਰੁਪਏ ਦਾ ਫਾਈਨ ਜਿਹੜਾ ਉਹ ਪੰਜਾਬ ਸਰਕਾਰ ਨੂੰ ਲਾਇਆ। ਹੁਣ ਦੂਜੇ ਪਾਸੇ ਪੰਜਾਬ ਸਰਕਾਰ ਨੂੰ ਫਿਰ ਜਿਹੜਾ ਨੋਟਿਸ ਜਿਹੜਾ ਉਹ ਸਾਰੀ ਕਰ ਦਿੱਤਾ ਕਿ 7 ਦਿਨਾਂ ਦੇ ਵਿੱਚ ਵਿੱਚ ਜਿਹੜਾ ਉਹ ਜਵਾਬ ਦਿੱਤਾ ਜਾਵੇ, ਕਿਉਂਕਿ 28 ਜਨਵਰੀ ਤੋਂ ਜਿਹੜਾ ਸੰਸਦ ਦਾ ਇਜਲਾਸ ਜਿਹੜਾ ਆ ਉਹ, ਮਾਫ ਕਰਨਾ, ਬਜਟ ਇਜਲਾਸ ਜਿਹੜਾ ਉਹ ਸ਼ੁਰੂ ਹੋਣਾ ਹੈਗਾ ਆ।
ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਵੀ ਜਿਹੜੀ ਪੀਏਸੀ ਆਪਣੀ ਕਮੇਟੀ ਦਾ ਜਿਹੜਾ ਉਹ ਗਠਨ ਜਿਹੜਾ ਉਹ ਕਰ ਦਿੱਤਾ ਗਿਆ ਆ। ਇਹ ਜੋ ਕੁਝ ਹੋ ਰਿਹਾ, ਇਹ ਜੋ ਵੀ ਸਭ ਕੁਝ ਆ, ਜੇਕਰ ਹੁਣ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਇਹ ਕਦਮ ਦਰ ਕਦਮ ਅੱਗੇ ਵਧਦਾ ਪਿਆ, ਆਪਣੀਆਂ ਰਾਜਸੀ ਸਰਗਰਮੀਆਂ ਨੂੰ ਤੇਜ਼ ਕਰ ਰਿਹਾ, ਜਿਵੇਂ ਪੀਏਸੀ ਦੀ ਕਮੇਟੀ ਦਾ ਗਠਨ ਕਰਨਾ, ਦੂਜੇ ਪਾਸੇ ਪੁਨਰ ਸੁਰਜੀਤ ਵਾਲਿਆਂ ਨੇ ਵੀ ਕੱਲ੍ਹ ਜਿਹੜੀ ਮੀਟਿੰਗ ਕੀਤੀ ਆ, ਭਾਵ ਇਸ ਸਮੇਂ ਜਿਹੜੀ ਪੰਥਕ ਸਿਆਸਤ ਆ ਜਾਂ ਪੰਥਕ ਰਾਜਨੀਤੀ ਦੇ ਵਿੱਚ ਬੜੇ ਗੁੱਟ ਜਿਹੜੇ ਉਹ ਸਰਗਰਮ ਜਿਹੜੇ ਹੋ ਰਹੇ ਆ, ਤੇ ਸ਼ਾਇਦ ਇਹੋ ਹੀ ਕਾਰਨ ਹੈਗਾ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਵੀ ਅੱਜ ਜਿਹੜੀ ਮੀਟਿੰਗ ਰੱਖੀ ਗਈ ਆ, ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਵੀ ਪੀਏਸੀ ਆਪਣੀ ਗਠਿਤ ਕਰ ਦਿੱਤੀ ਗਈ, ਤਾਂ ਪੁਨਰ ਸੁਰਜੀਤ ਨੇ ਆਪਣੀ ਮੀਟਿੰਗ ਬੀਤੇ ਸਮੇਂ 'ਚ ਜਿਹੜੀ ਉਹ ਕਰ ਲਈ ਆ। ਭਾਵ ਕਿ ਇਸ ਵੇਲੇ ਪੰਥਕ ਸਿਆਸਤ ਦੇ ਵਿੱਚ ਇੱਕ ਜ਼ਬਰਦਸਤ ਉਛਾਲ ਜਿਹੜਾ ਉਹ ਆ ਰਿਹਾ, ਔਰ ਜਿੰਨੇ ਵੀ ਅਕਾਲੀ ਦਲ ਨੇ, ਚਾਹੇ ਈਵਨ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਹੋਵੇ, ਉਹ ਆਪਣੇ ਆਪ ਨੂੰ ਸਭ ਤੋਂ ਜ਼ਿਆਦਾ ਪੰਥਕ ਸ਼ੋਅ ਕਰਨ ਦੇ ਮੂਡ 'ਚ ਹੈਗਾ ਕਿ ਸਾਡੇ ਵੱਧ ਪੰਥਕ ਕੋਈ ਨਹੀਂ ਹੈਗਾ। ਪਰ ਦੂਜੇ ਪਾਸੇ ਜਿਸ ਤਰ੍ਹਾਂ ਅਸਲੀਅਤ 'ਚ ਜਾਂ ਆਮ ਤੌਰ ਤੇ ਇਹ ਗੱਲ ਮੰਨੀ ਜਾਂਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਉਹੀ ਅਕਾਲੀ ਦਲ ਹੈ ਕਿ ਜਿਹਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਤਾਂ ਇਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਕਬਜ਼ਾ ਹੈਗਾ। ਤਾਂ ਕੁਦਰਤੀ ਤੌਰ ਤੇ ਜੇਕਰ ਉਹਨਾਂ ਦਾ ਕਬਜ਼ਾ, ਤਾਂ ਫਿਰ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੀ ਇਹ ਪੀਏਸੀ ਕਮੇਟੀ ਦਾ ਗਠਨ ਕਰਨਾ ਤੇ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਦਾ ਦੁਬਾਰਾ ਪਟੀਸ਼ਨ ਦਾਇਰ ਕਰਨਾ ਪੈਰੋਲ ਵਾਸਤੇ, ਇਹ ਹੋਰ ਵਾਸਤੇ ਤਾਂ ਕਿਸੇ ਪਾਰਟੀ ਵਾਸਤੇ ਸਿਆਸੀ ਖਤਰਾ ਹੋਵੇ ਜਾਂ ਨਾ ਹੋਵੇ, ਪਰ ਸ਼੍ਰੋਮਣੀ ਅਕਾਲੀ ਦਲ ਬਾਦਲ ਵਾਸਤੇ ਇਹ ਸਿਆਸੀ ਖਤਰੇ ਦੀ ਘੰਟੀ ਜ਼ਰੂਰ ਹੈਗੀ ਆ। ਜੇਕਰ ਇਸ ਮੌਕੇ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਰਿਹਾਈ ਜਾਂ ਪੈਰੋਲ ਜਿਹੜੀ ਦੇ ਦਿੱਤੀ ਜਾਂਦੀ ਆ, ਤਾਂ ਉਹ ਸ਼ਾਮਲ ਹੁੰਦੇ ਨੇ, ਤਾਂ ਕੁਦਰਤੀ ਤੌਰ ਤੇ ਉਹ ਆਪਣੀਆਂ ਸਰਗਰਮੀਆਂ, ਰਾਜਨੀਤਿਕ ਸਰਗਰਮੀਆਂ ਤੇਜ਼ ਕਰਨਗੇ, ਤੇ ਜਿਹਦਾ ਨੁਕਸਾਨ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਜਿਹੜਾ ਉਹ ਤੈਅ ਹੋਣਾ ਜ਼ਰੂਰੀ ਹੈ, ਕਿਉਂਕਿ ਖਡੂਰ ਸਾਹਿਬ ਹਲਕੇ ਤੋਂ ਹੀ ਉਹ ਜਿੱਤੇ ਨੇ, ਤੇ ਤਰਨਤਾਰਨ ਹਲਕਾ ਜਿਹੜਾ ਖਡੂਰ ਸਾਹਿਬ 'ਚ ਹੀ ਆਉਂਦਾ, ਉਦੋਂ ਉਹ ਜੇਲ੍ਹ 'ਚ ਹੀ, ਤਾਂ ਜੇਕਰ ਹੁਣ ਬਾਹਰ ਆਣ ਕੇ ਉਹ ਸਰਗਰਮੀਆਂ ਕਰਦੇ ਵਧਾਉਂਦੇ ਆ, ਤਾਂ ਨੈਚੁਰਲੀ ਤੌਰ ਤੇ ਜਿਹੜੀ ਗਿਣਤੀ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਇਸ ਵੇਲੇ ਦੁਬਾਰਾ ਆਉਣ ਦੇ ਮੂਡ 'ਚ ਆ, ਤੇ ਜੇਕਰ ਇਸ ਮੌਕੇ ਤੇ ਜਾਂ ਅਗਲੇ 2 ਜਾਂ 4 ਮਹੀਨਿਆਂ 'ਚ ਅੰਮ੍ਰਿਤਪਾਲ ਬਾਹਰ ਆ ਜਾਂਦਾ ਜਾਂ ਬਾਹਰ ਉਹਨੂੰ ਕੱਢ ਦਿੱਤਾ ਜਾ ਕੇ ਸਰਗਰਮੀਆਂ ਕਰਨ ਦਿੱਤੀਆਂ ਜਾਂਦੀਆਂ ਨੇ, ਤੇ ਇੱਕ ਕਿਸਮ ਨਾਲ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਅੰਦਰੋਂ ਅੰਦਰੀ ਕਮਜ਼ੋਰ ਕਰਨ ਦੀ ਰਣਨੀਤੀ ਹੋਊਗੀ। ਤੇ ਦੂਜੇ ਪਾਸੇ ਵਾਰਸ ਪੰਜਾਬ ਦੀ ਜਥੇਬੰਦੀ ਵੀ ਇਹ ਚਾਹੂਗੀ ਕਿ ਜਿਹੜਾ ਪੰਜਾਬ ਦੀ ਪੰਥਕ ਰਾਜਨੀਤੀ 'ਚ ਇੱਕ ਖਲਾਅ ਪੈਦਾ ਹੋ ਚੁੱਕਾ, ਉਸ ਖਲਾਅ ਨੂੰ ਸਾਡੇ ਰਾਹੀਂ ਭਰਿਆ ਜਾਵੇ, ਕਿਉਂਕਿ ਪੁਨਰ ਸੁਰਜੀਤ ਵਾਲੇ ਆ ਜਿਹੜੇ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦੇ ਵਿੱਚ ਵੀ ਆਪਸੀ ਜਿਹੜੀ ਪਾਟੋ ਧਾੜ ਪਈ ਆ, ਉਹ ਵੀ ਸਾਰਿਆਂ ਦੇ ਜਿਹੜੀ ਉਹ ਸਾਹਮਣੇ ਹੈਗੀ ਆ। ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਵਿੱਚ ਇਹੋ ਜਿਹਾ ਤੁਹਾਨੂੰ ਕੁਝ ਨਹੀਂ ਨਜ਼ਰ ਆ ਰਿਹਾ ਕਿ ਜਿਹਦੇ ਵਿੱਚ ਤੁਹਾਨੂੰ ਲੱਗੇ ਕਿ ਉਹ ਲੀਡਰ ਅੱਗੇ ਜਾ ਰਿਹਾ ਜਾਂ ਉਹ ਲੀਡਰ ਚਾਹੁੰਦਾ ਕਿ ਮੈਨੂੰ ਇਹ ਮਿਲੇ। ਇਹ ਅਜੇ ਸਾਇਲੈਂਟ ਨੇ। ਦੂਜੇ ਜਿਹੜੇ ਦੋ ਅਕਾਲੀ ਦਲ ਨੇ, ਉਹਨਾਂ ਦੇ ਵਿੱਚ ਇੱਕ ਪ੍ਰਧਾਨਗੀ ਨੂੰ ਲੈ ਕੇ ਰਫੜ ਆ, ਤੇ ਦੂਜੇ ਪਾਸੇ ਪੁਨਰ ਸੁਰਜੀਤ ਦੇ ਵਿੱਚ ਅਜੇ ਵਿਚਾਰਧਾਰਕ ਮਤ ਜਿਹੜਾ ਸਿਧਾਂਤ ਆ ਉਹੀ ਪੈਦਾ ਜਿਹੜਾ ਨਹੀਂ ਹੋ ਸਕਿਆ, ਜਦੋਂ ਕਿ ਵਾਰਸ ਪੰਜਾਬ ਦੀ ਜਿਹੜੀ ਜਥੇਬੰਦੀ ਆ ਪੂਰਨ ਤੌਰ ਤੇ ਚੁੱਪਚਾਪ ਤਰੀਕੇ ਦੇ ਨਾਲ ਹੀ ਅੱਗੇ ਵਧਣ ਦੇ ਰੌਂਚ ਆ ਕਿ ਤਾਂ ਜੋ ਅਸੀਂ ਦੋਵਾਂ ਅਕਾਲੀ ਦਲਾਂ ਨੂੰ ਪਲਟੀ ਦੇ ਕੇ ਜਾਂ ਠਿੱਬੀ ਮਾਰ ਕੇ ਅਸੀਂ ਆਪਣਾ ਅਸਤਿਤਵ ਜਿਹੜਾ ਉਹ ਕਾਇਮ ਕਰ ਸਕੀਏ। ਤਾਂ ਹੀ ਇੱਕ ਪਾਸੇ ਨਿੱਤ ਦਿਨ ਹਾਈ ਕੋਰਟ 'ਚ ਪਟੀਸ਼ਨਾਂ ਦਾਇਰ ਹੋ ਰਹੀਆਂ ਤੇ ਨਾਲ ਹੀ ਹੁਣ ਪੀਏਸੀ ਦਾ ਗਠਨ ਜਿਹੜਾ ਉਹ ਕਰ ਦਿੱਤਾ ਗਿਆ।
ਬਿਲਕੁਲ ਅਣਖੀ ਸਰ, ਸੋ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲੀ ਦਲ ਵਾਰਸ ਪੰਜਾਬ ਦੇ ਵਿੱਚ ਕੀ ਹੁੰਦਾ ਜਾਂ ਅਕਾਲੀ ਦਲ ਪੁਨਰ ਸੁਰਜੀਤ 'ਚ ਕੀ ਹੁੰਦਾ ਜਾਂ ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਦੇ ਵਿੱਚ ਕੀ ਹੁੰਦਾ, ਕਿਵੇਂ 2027 ਦੇ ਵਿੱਚ ਲੋਕਾਂ ਦੇ ਵਿੱਚ ਜਾਣਗੇ, ਕਿਵੇਂ ਇਹ ਅੱਗੇ ਦੀ ਰਣਨੀਤੀ ਤੈਅ ਕਰਨਗੇ। ਅੱਗੇ ਦੀ ਮੈਂ ਜੇਕਰ ਅੱਗੇ ਵਧਾਂ ਤਾਂ ਅਣਖੀ ਸਰ, ਆਤਿਸ਼ੀ ਦੀ ਜੋ ਵਾਇਰਲ ਵੀਡੀਓ ਹੁੰਦੀ ਹੈ, ਉਸ ਮਾਮਲੇ ਦੇ ਵਿੱਚ ਲਗਾਤਾਰ ਮੁਸ਼ਕਲਾਂ ਨੇ ਜੋ ਪੰਜਾਬ ਦੀਆਂ ਵਧੀਆਂ ਪਈਆਂ ਨੇ ਜੀ, ਪੰਜਾਬ ਨੂੰ ਭੱਬਲ ਭੂਸੇ 'ਚ ਪਾ ਰੱਖਿਆ। ਦਿੱਲੀ ਦੇ ਵੱਲੋਂ ਨੋਟਿਸ ਜਾਰੀ ਹੁੰਦੇ ਨੇ, ਪੰਜਾਬ ਦੇ ਵੱਲੋਂ ਜਵਾਬ ਦੇ ਦਿੱਤਾ ਜੀ, ਇੱਕ ਹੋਰ ਨਵਾਂ ਨੋਟਿਸ ਜਾਰੀ ਕਰ ਦਿੱਤਾ ਗਿਆ ਜੀ, ਉਸ ਨੋਟਿਸ 'ਚ ਕੀ ਹੈ ਜੀ?
ਦੇਖੋ, ਪੰਜਾਬ ਦੇ ਡੀਜੀਪੀ ਨੂੰ ਦਿੱਲੀ ਦੇ ਵਿਧਾਨ ਸਭਾ ਵੱਲੋਂ ਸਪੀਕਰ ਵੱਲੋਂ ਇਹ ਨੋਟਿਸ ਜਾਰੀ ਕੀਤਾ ਗਿਆ ਸੀ ਕਿ ਤੁਸੀਂ 48 ਘੰਟਿਆਂ 'ਚ ਆਪਣਾ ਸਪਸ਼ਟੀਕਰਨ ਦਿਓ, ਜਵਾਬ ਦਿਓ ਕਿ ਕਿਸ ਆਧਾਰ ਤੇ ਤੁਸੀਂ ਇਹ ਜਿਹੜੀ ਫੋਰੈਂਸਿਕ ਜਾਂਚ ਕਰਾਈ ਆ, ਔਰ ਵਿਧਾਨ ਸਭਾ ਦੇ ਵਿਸ਼ੇਸ਼ ਦਾਇਰੇ ਦੀ ਉਲੰਘਣਾ ਦਾ ਦੋਸ਼ ਜਿਹੜਾ ਉਹ ਲਾਇਆ ਗਿਆ ਸੀ ਪੰਜਾਬ ਦੇ ਡੀਜੀਪੀ ਦੇ ਉੱਤੇ, ਦੂਜੇ ਪਾਸੇ ਜਲੰਧਰ ਦੇ ਸੀਪੀ ਤੇ ਹੋਰ ਅਧਿਕਾਰੀਆਂ ਦੇ ਉੱਤੇ। ਤਾਂ ਕਹਿੰਦੇ ਨੇ ਫਿਰ ਡੀਜੀਪੀ ਸਾਹਿਬ ਨੇ ਇਹ ਮਸਲਾ ਉੱਥੇ ਜਵਾਬ ਦਿੱਤਾ। ਉਹਨਾਂ ਨੇ ਕਿਹਾ ਕਿ ਇਹ ਦਿੱਲੀ ਵਿਧਾਨ ਸਭਾ ਦੇ ਵਿਸ਼ੇਸ਼ ਅਧਿਕਾਰਾਂ ਦਾ ਹਨਨ ਨਹੀਂ ਹੈਗਾ, ਬਲਕਿ ਜਿਹੜੀ ਵੀਡੀਓ ਸਾਨੂੰ ਸੋਸ਼ਲ ਮੀਡੀਆ ਤੇ ਮਿਲੀ, ਅਸੀਂ ਤਾਂ ਉਹਦੀ ਜਿਹੜੀ ਜਾਂਚ ਉਹਦੀ ਕੀਤੀ ਹੈ, ਜਿਹਦੇ ਵਿੱਚ ਫੋਰੈਂਸਿਕ ਜਾਂਚ ਕੀਤੀ ਹੈ, ਜਿਹਦੇ ਵਿੱਚ ਇਹ ਪਾਇਆ ਗਿਆ ਕਿ ਵੀਡੀਓ ਨਾਲ ਛੇੜਛਾੜ ਹੋਈ ਹੈ। ਤਾਂ ਉਹਨਾਂ ਨੇ ਹੁਣ ਅੱਗੋਂ ਇਹ ਮਸਲਾ ਸਮਝਿਆ ਜਾਂਦਾ ਸੀ ਕਿ ਸ਼ਾਇਦ ਇਹ ਮਸਲਾ ਹੁਣ ਡੀਜੀਪੀ ਸਾਹਿਬ ਦੇ ਜਵਾਬ ਦੇ ਨਾਲ ਖਤਮ ਹੋ ਜਾਏ, ਪਰ ਉਹਨਾਂ ਨੇ ਕਿਹਾ ਨਹੀਂ। ਉਹਨਾਂ ਨੇ ਦੁਬਾਰਾ ਨੋਟਿਸ ਦਿੱਲੀ ਵਿਧਾਨ ਸਭਾ ਦੇ ਸਪੀਕਰ ਵੱਲੋਂ ਦੁਬਾਰਾ ਜਿਹੜਾ ਉਹ ਕੱਢ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਨਹੀਂ, ਫੁੱਲ ਜਿਹੜੇ ਦਸਤਾਵੇਜ਼ ਨੇ ਉਹ ਲੈ ਕੇ ਆਓ ਕਿ ਕਿਹਦੇ ਕਹਿਣ ਤੇ ਕਿਸ ਤਰੀਕੇ ਦੇ ਨਾਲ ਫੋਰੈਂਸਿਕ ਜਾਂਚ ਹੋਈ ਆ, ਕਿਉਂਕਿ ਜਿਹੜੀ ਫੋਰੈਂਸਿਕ ਜਾਂਚ ਉਹਨਾਂ ਨੇ ਕਰਾਈ ਆ, ਉਹ ਕਹਿੰਦੇ ਜੀ ਉਹਦੇ 'ਚ ਛੇੜਛਾੜ ਕੋਈ ਨਹੀਂ ਹੋਈ, ਬਿਲਕੁਲ ਠੀਕ ਆ। ਸੋ ਨੋਟਿਸ ਜਿਹੜਾ ਡੀਜੀਪੀ ਸਾਹਿਬ ਨੂੰ ਦੁਬਾਰਾ ਜਿਹੜਾ ਉਹ ਕੱਢ ਦਿੱਤਾ ਗਿਆ। ਦੂਜੇ ਪਾਸੇ ਆਤਿਸ਼ੀ ਹੋਣਾਂ ਨੇ ਵੀ ਦਿੱਲੀ ਵਿਧਾਨ ਸਭਾ ਕੋਲ ਇਹ ਮੰਗ ਕੀਤੀ ਹੈ ਕਿ ਮੈਨੂੰ ਪੂਰੇ ਦਾ ਪੂਰਾ ਰਿਕਾਰਡ ਜਿਹੜਾ ਮੁਹੱਈਆ ਕਰਾਇਆ ਜਾਏ, ਮੈਂ ਤਾਂ ਕੋਈ ਗੱਲ ਹੀ ਜਿਹੜੀ ਆ ਉਹ ਨਹੀਂ ਕੀਤੀ। ਇਹ ਮਸਲਾ ਜਿਹੜਾ ਆ ਦਿਨੋਂ ਦਿਨ ਤੂਲ ਜਿਹੜਾ ਫੜਦਾ ਜਾ ਰਿਹਾ। ਇਹ ਸਮਝਿਆ ਜਾ ਰਿਹਾ ਸੀ ਕਿ ਸ਼ਾਇਦ ਇਹ ਮਸਲਾ ਖਤਮ ਹੋ ਜਾਊਗਾ, ਪਰ ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵਫਦ ਵੀ ਜਾ ਕੇ ਕੇਂਦਰ ਸਰਕਾਰ ਦੇ ਅਧਿਕਾਰੀਆਂ ਨੂੰ ਮਿਲਦਾ ਤੇ ਆਤਿਸ਼ੀ ਦੇ ਖਿਲਾਫ ਪਰਚਾ ਦਰਜ ਕਰਨ ਦੀ ਮੰਗ ਜਿਹੜੀ ਉਹ ਕਰਦਾ ਹੈਗਾ। ਚਲੋ ਉਹ ਖੈਰ ਅਲੱਗ ਤਰ੍ਹਾਂ ਦਾ ਵਿਸ਼ਾ, ਪਰ ਹੁਣ ਦਿੱਲੀ ਵਿਧਾਨ ਸਭਾ ਦੇ ਸਪੀਕਰ ਵੱਲੋਂ ਦੁਬਾਰਾ ਜਿਹੜੀ ਉਹ ਨੋਟਿਸ ਕੱਢ ਦਿੱਤਾ ਗਿਆ ਔਰ ਪੂਰੇ ਦਸਤਾਵੇਜ਼ਾਂ ਦੀ ਉਹ ਜਿਹੜੀ ਮੰਗ ਆ ਉਹ ਕਰ ਦਿੱਤੀ ਗਈ ਆ। ਔਰ ਇਹ ਵਾਕਿਆ ਹੀ ਹੈਰਾਨਗੀ ਦੀ ਗੱਲ ਆ, ਮਸਲਾ ਸਾਰਾ ਦਿੱਲੀ ਦਾ ਹੈਗਾ, ਪੰਜਾਬ ਸਰਕਾਰ ਜਾਣਬੁੱਝ ਕੇ ਇਹ 'ਚ ਫਸ ਗਈ ਆ। ਪਰ ਇਹ ਮਸਲਾ ਹੁਣ ਜਿੰਨੀ ਜਲਦੀ ਇਹ ਖਤਮ ਕਰਨ ਦੇ ਮੂਡ ਦੇ ਵਿੱਚ ਸੀ ਪੰਜਾਬ ਸਰਕਾਰ, ਕਿਉਂਕਿ ਉਹਨਾਂ ਨੇ ਆਪਣੇ ਉਸ ਨੇਤਾ ਨੂੰ ਬਚਾਉਣਾ ਸੀ ਕਿ ਜਿਹੜੀ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆ। ਹੁਣ ਇਹ ਮਸਲਾ ਏਡੀ ਛੇਤੀ ਮੁੱਕਦਾ ਨਜ਼ਰ ਆ ਨਹੀਂ ਰਿਹਾ।
ਬਿਲਕੁਲ, ਸੋ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਕੀ ਹੁੰਦਾ। ਅਣਖੀ ਸਰ, ਤੁਸੀਂ ਪ੍ਰੋਗਰਾਮ ਦੇ ਲਈ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਰਖੜਾ ਸਾਹਿਬ।
ਤਾਂ ਇਹ ਸੀ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ, ਜਿਨ੍ਹਾਂ ਦੇ ਵੱਲੋਂ ਤਮਾਮ ਖਬਰਾਂ ਤੇ ਵਿਚਾਰ ਚਰਚਾ ਕੀਤੀ ਗਈ। ਉਮੀਦ ਆ ਦਰਸ਼ਕਾਂ ਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਹੋਰ ਵੱਡੀਆਂ ਅਪਡੇਟ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।